ਮੈਂ ਕੀ ਹੋ ਗਿਆ ਤੈਨੂੰ?
ਬੇਬੇ, ਬੇਬੇ, ਆ ਪਿਆਜ਼ ਕੱਟੀ, ਤੜਕਾ ਲਾਉਣਾ ਮੈਂ ਦਾਲ ਨੂੰ।
ਇੰਨਾ ਕੁ ਕੰਮ ਤਾਂ ਆਪ ਕਰ ਲਿਆ ਕਰੋ।
ਇੰਨਾ ਕੁ ਕੰਮ ਕੀ ਆ ਬੇਬੇ, ਸਾਰਾ ਦਿਨ ਤਾਂ ਹੁਣ ਮੈਂ ਲੱਗੀ ਰਹਿਣੀ ਆ, ਦੱਸ ਨਾ ਤਾਂ ਉਹ ਕੁਛ ਕਰਦੀ ਹੈਗੀ।
ਕੱਟ ਦੇਣੀ, ਇੰਨਾ ਰੌਲਾ ਨਾ ਪਾ ਭਾਈ। ਪਤਾ ਨਹੀਂ ਕਾਹ ਚ ਔਖੀਆਂ ਰਹਿੰਦੀਆਂ ਨੇ ਸਾਰਾ ਦਿਨ। ਚਾਰ ਕੰਮ ਨੇ, ਉਹੀ ਨਹੀਂ ਇਹਨਾਂ ਤੋਂ ਨਿਬੜਦੇ ਹੈਗੇ। ਦੱਸ, ਸਾਰੀ ਸਬਜ਼ੀ ਤਿਆਰ ਕਰਕੇ ਦਿੰਨੀ ਆ, ਗੰਢੇ ਇਹਨਾਂ ਨੂੰ ਚੀਰ ਕੇ ਦਿੰਨੀ ਆ, ਬਣਾਉਣੀ ਵੀ ਔਖੀ ਲੱਗਦੀ ਆ। ਦੱਸ ਕਿਵੇਂ ਤਪੀ ਫਿਰਦੀ ਆ। ਕੁਛ ਨਹੀਂ ਬਣ ਸਕਦਾ ਇਹਨਾਂ ਦਾ। ਤੁਸੀਂ ਕਿੱਧਰ ਚੱਲੇ ਹੋ?
ਉਹ ਮੈਂ ਚੱਲਿਆ ਸੀਗਾ ਇੱਥੇ ਨਾ ਆਪਣਾ ਡੀਸੀ ਆਫਿਸ ਦੇ ਵਿੱਚ ਦੋ ਤਿੰਨ ਦਰਖਤ ਡਿੱਗੇ ਪਏ ਨੇਗੇ, ਉਹਨਾਂ ਨੇ ਫੋਨ ਕਰਿਆ ਤੇ ਉਹ ਚੁਕਾ ਰਿਹਾ ਮੈਂ।
ਘਰੇ ਵੀ ਧਿਆਨ ਮਾਰ ਲਿਆ ਕਰੋ ਕੰਮ ਕਰਨ ਨੂੰ, ਸਾਰਾ ਦਿਨ ਬਾਹਰ ਹੀ ਫਿਰਦੇ ਰਹਿੰਦੇ ਹੋ।
ਉਹ ਚੱਕਰ ਹੈ, ਤੁਸੀਂ ਹੈਗੇ ਤਾਂ ਸਹੀ ਹੋ ਹੈ।
ਹੁਣ ਮੈਂ ਦੱਸ ਕੀ ਕਰਾਂ? ਨਾ ਇਹ ਆਪ ਕਹੇ ਲੱਗਦੀਆਂ ਨੇ, ਨਾ ਮੁੰਡਿਆਂ ਨੂੰ ਮਾੜਾ ਮੋਟਾ ਸਮਝਾਵੇਂ ਤੂੰ। ਦੱਸ, ਸਾਰਾ ਦਿਨ ਮੇਰਾ ਦਿਮਾਗ ਚੱਟਦੇ ਨੇ।
ਉਹ ਤੂੰ ਘਰ ਦੀ ਮੋਢਣ ਹੈ, ਨੂੰਹਾਂ ਦੋ ਕੰਮ ਕਰਨ ਵਾਲੀਆਂ, ਦੋ ਸੁੱਖ ਨਾਲ ਤੇਰੇ ਬੱਬਰ ਸ਼ੇਰਾਂ ਵਰਗੇ ਮੁੰਡੇ, ਕਿਹਦੇ ਨੂੰ ਮਰਜ਼ੀ ਕਹਿ ਕੇ ਕੰਮ ਕਰਾ ਤੂੰ।
ਮੇਰੇ ਆਖੇ ਲੱਗਦਾ ਕੋਈ? ਨਾਲੇ ਪਤਾ ਹੈ ਵੀ ਤੁਹਾਡੇ ਵੀ ਕਿੰਨਾ ਕੁ ਆਖੇ ਲੱਗਦੇ ਨੇਗੇ।
ਨਾ ਮੈਂ ਤਾਂ ਇਹ ਪੁੱਛਦਾ ਜੀਤਾ।
ਜੀਤਾ ਤਿਆਰ ਹੋਈ ਜਾਂਦਾ ਹੋਊਗਾ, ਡਿਊਟੀ ਨਹੀਂ ਜਾਣਾ ਉਹਨੇ।
ਅੱਛਾ ਚਲੋ
ਸੱਚ ਨਾਲੇ ਉਹ ਠੇਕੇ ਦੇ ਬਾਰੇ ਗੱਲ ਕਰ ਲੈਣੀ ਸੀਗੀ ਜੀਤੇ ਹੁਣਾਂ ਨਾਲ।
ਆ ਮੈਂ ਬੁਲਾਉਣਾ ਜੀਤੇ ਨੂੰ। ਜੀਤੇ
ਆ ਗਿਆ ਬਾਪੂ।
ਆ ਜਾ ਪੁੱਤ।
ਹੋਰ ਗੱਲ ਨਿਬੇੜ ਲਓ ਬੈਠ ਕੇ।
ਹੋਰ ਆਪਾਂ ਕਰ। ਮੈਂ ਤਾਂ ਐਂ ਕਹਿੰਦਾ ਸੀ ਪੁੱਤ, ਸੰਗਰੂਰ ਜਾਇਆ ਤੇ ਅੜਤੇ
ਹਾਂ ਬਾਪੂ, ਜਾਇਆ ਸੀਗਾ।
ਇੱਕ ਤਾਂ ਤੇਰੀ ਬੀਬੀ ਨਾ ਹਿਸਾਬ ਕਿਤਾਬ ਨੂੰ ਕਹਿੰਦੀ ਸੀ, ਉਹਨੂੰ ਬੜਾ ਸਮਝਾ ਦੀ ਨਾ।
ਉਹ ਬਾਪੂ ਕਹਿੰਦਾ ਇੱਕ ਦੋ ਦਿਨਾਂ ਚ ਆੜ੍ਹਤੀਆ ਕਹਿੰਦਾ ਮੈਂ ਕਰਕੇ ਦੱਸ ਦਿੰਦਾ, ਮੈਨੂੰ ਦੋ ਕੁ ਦਿਨ ਦਾ ਟਾਈਮ ਦੇ ਦਿਓ ਤੁਸੀਂ।
ਤੂੰ ਆਪਣੀ ਮਾਂ ਨੂੰ ਸਮਝਾ ਦਿਆ ਕਰ, ਇਹਦਾ ਦਿਮਾਗ ਸੈੱਟ ਰੱਖਿਆ ਕਰ ਬਸ। ਮੈਨੂੰ ਤਾਂ ਯਕੀਨ ਆ ਤੁਹਾਡੇ ਤੇ। ਅੱਛਾ ਛੋਟਾ ਕਿ
ਆਹੀ ਪੰਪ ਨਾ ਦੇਈ ਜਾਇਆ ਕਰੋ, ਮੇਰਾ ਦਿਮਾਗ ਤਾਂ ਸੈੱਟ ਹੀ ਹੈ। ਜਿਹੜੀਆਂ ਦੋ ਚਾਰ ਕਿਸ਼ਤਾਂ ਭਰਨ ਵਾਲੀਆਂ ਨੇ, ਨਾਲ ਤਾਂ ਕਿਸ਼ਤਾਂ ਭਰ ਦੋ।
ਉਹ
ਤੁਸੀਂ ਤਾਂ ਨਿਕਲ ਜਾਂਦੇ ਹੋ, ਕਿਸ਼ਤਾਂ ਵਾਲੇ ਬਾਹਰ ਜਾ ਕੇ ਖੜਦੇ ਨੇ।
ਉਹ ਭਗਵਾਨ ਨੇ ਸਾਨੂੰ ਕੀ ਫਿਕਰ ਹੈਗਾ।
ਨਾ ਬਾਪੂ, ਤੁਹਾਨੂੰ ਯਕੀਨ ਨਹੀਂ ਮੇਰੇ ਤੇ?
ਪੂਰਾ ਯਕੀਨ ਆ ਬੇਟੇ, ਪੂਰਾ ਯਕੀਨ ਆ। ਪਤਾ ਕੀ ਗੱਲ ਆ, ਉਹ ਤੇਰਾ ਭਰਾ ਗਾ, ਉਹਨੂੰ ਵੀ ਥੋੜਾ ਜਿਹਾ ਰੋਕ ਕੇ ਰੱਖਿਆ ਕਰ, ਉਹ ਜ਼ਿਆਦਾ ਹੀ ਬਸ ਫੇਰੇ ਤੋਰੇ ਤੇ ਰਹਿੰਦਾ।
ਉਹ ਕੋਈ ਗੱਲ ਨਹੀਂ ਬਾਪੂ, ਹਜੇ ਨਿਆਣਾ ਹੈ।
ਆਹੀ ਤੇਰੇ ਲਾਡ ਪਿਆਰ ਨੇ ਵਿਗਾੜ ਰੱਖਿਆ। ਚਲੋ ਠੀਕ ਆ, ਤੁਸੀਂ ਕਰੋ ਘਰ ਦਾ ਕੰਮ, ਮੈਂ ਮਾੜਾ ਜਿਹਾ ਜਾਇਆ ਹੈ।
ਜਾਇਓ। ਦੇਖ ਲੈ ਭਾਈ, ਤੇਰਾ ਬਾਪੂ ਵੀ ਬਸ ਨਾ ਹਾਸੀਆਂ 'ਚ ਹੀ ਟਾਲ ਜਾਂਦਾ ਗਾ ਸਾਰੀਆਂ ਗੱਲਾਂ। ਘਰੇ ਇਹ ਕੱਟ ਵਾਂਗੂ ਲੜੀ ਜਾਂਦੀਆਂ ਨੇ, ਦੱਸ ਮੈਂ ਕੀ ਕਰਾਂ? ਉਹ ਵੱਡੀ ਨੂੰ ਕਹਿੰਦੀ ਆ, ਵੱਡੀ ਮੂੰਹ ਨੂੰ ਆਉਂਦੀ ਹੈਗੀ, ਛੋਟੀ ਨੂੰ ਕਹਿੰਦੀ ਆ, ਉਹ ਪੈਂਦੀ ਆ ਖਾਣ ਨੂੰ।
ਉਹ ਬੇਬੇ, ਤੂੰ ਵੀ ਬਾਹਲਾ ਫਿਕਰ ਨਾ ਕਰ, ਤੇਰੀਆਂ ਨੂੰਹਾਂ ਹੈਗੀਆਂ ਨੇ ਕੰਮ ਕਾਰ ਕਰਨ ਵਾਲੀਆਂ, ਬਾਹਲੀ ਚਿੰਤਾ ਕਰਦੀਆਂ ਤੂੰ।
ਕੋਈ ਨਹੀਂ, ਅਸੀਂ ਆਪ ਹੀ ਕਰ ਲਾਂਗੇ। ਤੇ ਮੈਂ ਵੀ ਚੱਲਿਆ, ਮੇਰਾ ਅੱਜ ਆਰਡਰ ਸੀਗਾ ਅੱਜ ਬਠਿੰਡੇ, ਮੈਂ ਵੀ ਚੱਲਿਆ ਆਪਦੇ ਕੰਮ ਕਰ।
ਲੈ ਦੱਸ, ਇਹ ਵੀ ਤੁਰ ਗਿਆ ਹੁਣ, ਮੇਰੀ ਕਿੱਥੇ ਸੁਣਦਾ, ਸਾਰੇ ਡਾਕ ਚੌਂਕੀਆਂ ਤੇ ਹੀ ਫਿਰਦੇ ਰਹਿੰਦੇ ਨੇਗੇ। ਚੱਲ ਕਰੀ ਜਾਂਦੇ ਆ। ਲੈ ਜਾ ਭਾਈ ਗੰਢੇ ਚੀਰ ਤੇ।
ਉਹ ਕਿੱਥੇ ਭਗਵਾਨ ਨੇ? ਉਹ ਲਿਆ ਯਾਰ ਪਾਣੀ, ਗਰਮੀ ਬਹੁਤ ਹੀ ਯਾਰ ਅੱਜ ਤਾਂ, ਥੱਕ ਗਏ ਕੰਮ ਕਾਰ ਤੋਂ ਯਾਰ, ਕੰਮ ਕਰਨਾ ਹੀ ਕਿਹੜਾ ਸੌਖੇ ਪਏ
ਕਿਉਂ, ਇੰਨਾ ਕਿੰਨਾ ਕੰਮ ਸੀ ਅੱਜ?
ਕੰਮ ਦਾ, ਬਸ ਬੁਰੇ ਹਾਲ, ਬੱਸਾਂ 'ਚ ਕਲੇਸ਼।
ਨਾ ਜਿਹੜਾ ਸਾਰਾ ਦਿਨ ਮੈਂ ਘਰੇ ਖੱਪਦੀ ਐ, ਉਹ ਮੈਂ ਥੱਕਦੀ ਨਹੀਂ? ਉਹ ਮੈਡਮ ਸਾਰਾ ਦਿਨ ਕੋਠੇ ਚੜੀ ਰਹਿੰਦੀ ਆ, ਤਿਆਰ ਪਿਆਰ ਹੋ ਲਿਸਕ ਫਿਸਕ ਕੇ ਹੈ, ਮੈਨੂੰ ਸਾਰਾ ਦਿਨ ਸਾਹ ਨਹੀਂ ਲੈਣਾ ਮਿਲਦਾ।
ਉਹ ਸਾਹ ਲੈਣਾ ਘਰ ਦੇ ਕੰਮ ਨੇ, ਉਹ ਛੋਟੇ ਨੇ, ਫਿਰ ਕੀ ਗੱਲ ਹੋ ਗਈ?
ਸੋਟੇ ਕਹਿ ਕਹਿ ਕੇ ਸਿਰ ਤੇ ਬਿਠਾ ਲਾ ਉਹਨਾਂ ਨੂੰ।
ਨਹੀਂ, ਚੈਲੇ ਬਾਰੇ ਨਾ ਕੋਈ ਗੱਲ ਕਿਹਾ ਕਰ, ਚੈਲਾ ਹਜੇ ਪੜ੍ਹਦਾ ਉਹ, ਹਜੇ ਪੜ੍ਹ ਲੈਣ ਦੇ ਉਹਨੂੰ।
ਲੈ ਪਾ।
ਨਾਲੇ ਤੇਰੇ ਤੋਂ ਜਿਹੜੀ ਸਲਾਹ ਮੰਗੀ ਜਾਵੇ ਉਨੀ ਕੁ ਸਲਾਹ ਦਿਆ ਕਰ। ਜਾ ਜਾ ਕੇ ਰੋਟੀ ਬਣਾ, ਭੁੱਖ ਲੱਗੀ ਪਈ ਆ ਮੈਨੂੰ।
ਮੈਂ ਤਾਂ ਬੋਲਦੀ ਤੁਹਾਨੂੰ ਬੁਰੀ ਲੱਗਦੀ ਐ, ਮੈਂ ਤਾਂ ਬੁਰੀ ਲੱਗਦੀ ਐ ਤੁਹਾਨੂੰ ਕੁਛ ਕਹਿੰਦੀ ਤੇ ਉਹਨਾਂ ਨੂੰ ਨਾ ਕੁਛ ਕਹੋ।
ਕੀ ਯਾਰ ਕਲੇਸ਼।
ਹਮ, ਕਦੇ ਸਾਹਾਂ ਵਿੱਚ ਕੋਈ ਵਸ ਗਿਆ, ਨਸ ਗਿਆ। ਹੂੰ।
ਵੈਸੇ ਸਹੀ ਦੱਸਾਂ, ਸੋਹਣੇ ਬਹੁਤ ਲੱਗ ਰਹੇ ਹੋ। ਕਿੱਥੇ ਜਾ ਰਹੇ ਹੋ?
ਉਹ ਮੈਂ ਕਿੱਥੇ ਜਾਣਾ, ਮੈਂ ਤਾਂ ਆਪਣੇ ਯਾਰਾਂ ਦੋਸਤਾਂ ਲਵੇ ਚੱਲਿਆ। ਉਹ ਬੋਲਟ ਲਿਆ ਤੇ ਉਹਦੀ ਪਾਰਟੀ ਦੇ ਰਹੇ ਨੇ ਅੱਜ ਉਹ।
ਅੱਛਾ ਜੀ, ਯਾਰਾਂ ਦੋਸਤਾਂ ਦਾ ਖਿਆਲ ਰੱਖਿਓ, ਮੇਰਾ ਤੁਹਾਨੂੰ ਕੋਈ ਵੀ ਧਿਆਨ ਨਹੀਂ। ਤੁਸੀਂ ਤਾਂ ਕਹਿੰਦੇ ਹੀ ਰਹਿੰਦੇ ਹੋ ਵੀ ਤੇਰਾ ਖਿਆਲ ਵੱਧਦਾ, ਤੇਰਾ ਖਿਆਲ। ਘੁੰਮਦੇ ਤਾਂ ਸਭ ਦੇ ਯਾਰਾਂ ਦੋਸਤਾਂ ਨਾਲ ਫਿਰਦੇ ਰਹਿੰਦੇ ਹੋ।
ਹਾਂ, ਤੂੰ ਦੱਸ ਤੈਨੂੰ ਕੀ ਚਾਹੀਦਾ? ਯਾਰਾਂ ਦੋਸਤਾਂ ਲਵੇ ਤਾਂ ਮੈਂ ਬਾਅਦ ਚ ਚੱਲ ਜੂੰ, ਤੇਰੇ ਲਈ ਜਾਨ ਹਾਜ਼ਰ ਆ।
ਤੁਹਾਨੂੰ ਕਿਹੜਾ ਪਤਾ ਨਹੀਂ ਹੈਗਾ ਵੀ ਮੈਨੂੰ ਕੀ ਚਾਹੀਦਾ। ਲੇਡੀਜ਼ ਦੀ ਚੀਜ਼ਾਂ ਕੀ ਹੈ, ਜਿਊਲਰੀ ਚਾਹੀਦੀ ਹੈ, ਸ਼ਾਪਿੰਗ ਕਰਵਾ ਦਿਓ। ਉਹ ਤਾਂ ਤੁਸੀਂ ਸੋਚਦੇ ਨਹੀਂ ਹੈਗੇ ਵੀ ਮੈਂ ਲੈ ਕੇ ਜਾਣਾ ਕਿਤੇ।
ਉਹ ਮੈਂ ਸਮਝ ਗਿਆ ਆ ਵੀ ਤੂੰ ਪੁਰਾਣੇ ਜ਼ਮਾਨੇ ਦੇ ਪਾਈ ਫਿਰਦੀ ਆ, ਐਤਕੀ ਤੈਨੂੰ ਕਰਾਉਣੇ ਆ।
ਮੇਰੀ ਗੱਲ ਸੁਣੋ, ਵੱਡੇ ਵੀਰੇ ਦੇ ਹੱਥ ਬਾਪੂ ਨੇ ਸਾਰਾ ਕੁਝ ਦੇ ਰੱਖਿਆ ਹੈ, ਠੀਕ ਹੈ? ਠੇਕਾ ਜੋ ਵੀ ਆਂਦਾ ਕਰਦਾ ਸਾਰਾ ਤਾਂ ਵੀਰਾ ਦੇਖਦਾ ਹੈ। ਉਹਦੇ ਵਾਲੀ ਪਤਾ ਕਿੰਨੀ ਤੇਜ਼ ਹੈ। ਤੁਸੀਂ ਤਾਂ ਬਸ ਯਾਰਾਂ ਦੋਸਤਾਂ 'ਚ ਘੁੰਮਣ ਫਿਰਨ 'ਚ ਹੀ ਰਹਿ ਜਾਓਗੇ, ਕੁਛ ਨਹੀਂ ਪੱਲੇ ਪੈਣਾ ਆਪਣੇ। ਬਾਪੂ ਨੇ ਸਾਰਾ ਕੁਝ ਉਹਦੇ ਨਾਂ ਕਰਾ ਦੇਣਾ ਹੈ।
ਉਹ ਤੂੰ ਟੈਨਸ਼ਨ ਨਾ ਲੈ, ਯਾਰਾਂ ਦੋਸਤਾਂ ਲਵੇ ਤਾਂ ਮੈਂ ਬਾਅਦ ਚ ਵੀ ਵਗ ਜੂ। ਮੈਂ ਕਰਦਾ ਵੀਰੇ ਨਾਲ ਗੱਲ, ਬਾਈ ਮੇਰੀ ਮੋੜਦਾ ਨਹੀਂ।
ਹਾਂ, ਕਹਿਣ ਦੀਆਂ ਗੱਲਾਂ ਨੇ, ਮੋੜਦਾ ਨਹੀਂ, ਲੱਗਦੇ ਨੇ ਵੀਰਾ ਮੇਰਾ ਮੰਨਦਾ ਨਹੀਂ। ਸਾਰਾ ਕੁ ਤੁਸੀਂ ਸਮਝਿਆ ਕਰੋ, ਪਲੀਜ਼ ਸਮਝਿਆ ਕਰੋ, ਧਿਆਨ ਦਿਓ ਘਰ ਵਾਸਤੇ। ਠੇਕੇ ਤੇ ਜੋ ਕੁਛ ਆਉਂਦਾ ਹੈ ਕਰਦਾ ਸਭ ਜਾ ਕੇ ਪਤਾ ਕਰੋ। ਐਵੇਂ ਨਾਲੇ ਬਾਪੂ ਨਾਲ ਬਹਿ ਕੇ ਸ਼ਾਮ ਨੂੰ ਗੱਲ ਕਰਿਆ ਕਰੋ, ਪਤਾ ਲੱਗੇ ਵੀ ਕੀ ਆਉਂਦਾ ਹੈ, ਕੀ ਜਾਂਦਾ ਹੈ, ਕੀ ਖਰਚਾ ਹੈ। ਆਖੇ ਲੱਗ ਜਾਓ ਪਲੀਜ਼, ਧਿਆਨ ਦੇ ਲਓ ਆਪਣੇ ਕਨੀ, ਆਪਾਂ ਨੂੰ ਕੁਛ ਨਹੀਂ ਮਿਲਣਾ ਗਾਹਾਂ। ਆਪਾਂ ਕੀ ਕਰਨਾ ਜੇ ਬੇਬੇ ਬਾਪੂ ਤੁਰ ਗਏ, ਸਾਰਾ ਹੱਥ ਵੱਟ ਲੈ ਲੈਣਗੇ ਉਹ ਆਪਣੇ।
ਓਹੋ, ਚੱਲ ਟੈਨਸ਼ਨ ਨਾ ਲੈ, ਮੈਂ ਕਰਦਾ ਬਾਈ ਨਾਲ ਗੱਲ, ਕੋਈ ਲਾਉਣਾ ਉਹਤੇ ਸਕੀਮ ਤੇ ਉਹ ਕਰਦਾ ਫਿਰ ਵੀ ਬਾਪੂ ਨਾਲ ਗੱਲ ਇੱਥੋਂ ਥੋੜਾ ਜਿਹਾ ਵੀਰੇ। ਚੱਲ ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਬਾਈ ਨਾਲ ਗੱਲ, ਹਨਾ? ਠੀਕ ਆ।
ਟੈਨਸ਼ਨ ਨਾ ਲੈ, ਸਾਰੀ ਟੈਨਸ਼ਨ ਤਾਂ ਮੈਨੂੰ ਹੈ, ਜਮੀ ਨਹੀਂ ਸੋਚਦੇ। ਪਤਾ ਨਹੀਂ ਯਾਰ, ਜੇ ਯਾਰਾਂ ਦੋਸਤਾਂ ਨਾਲ ਹੀ ਰਹਿਣਾ ਸੀ ਫਿਰ ਵਿਆਹ ਕਿਉਂ ਕਰਾਇਆ, ਜਦੋਂ ਪਤਾ ਹੈ ਵੀ ਕਬੀਲਦਾਰੀ ਤੋਰਨ ਲਈ ਸਾਰਾ ਕੁਝ ਦੇਖਣਾ ਪੈਂਦਾ ਹੈ। ਨਾ ਜੀ, ਇਹਨੂੰ ਤਾਂ ਯਾਰ ਦੋਸਤ ਚਾਹੀਦੇ ਨੇ। ਮੈਨੂੰ ਤਾਂ ਲੱਗਦਾ ਮੈਨੂੰ ਹੀ ਕੋਈ ਸਕੀਮ ਲਾਉਣੀ ਪਊ, ਮੈਨੂੰ ਹੀ ਬਾਪੂ ਨਾਲ ਗੱਲ ਕਰਨੀ ਪਊ, ਇਹ ਨਹੀਂ ਆਉਂਦਾ ਸੂਤ।
ਚੱਲ ਨਿਬੜਿਆ ਕੰਮ ਆਪਣਾ। ਜੀਤਾ।
ਆ ਜਾ ਬਾਪੂ, ਅੰਦਰ ਹੀ ਆ।
ਉਹ ਕੁਛ ਨਹੀਂ ਪੁੱਤ, ਆਉਣਾ। ਹੋ ਹੋ
ਆ ਜਾ ਬਾਪੂ।
ਹੋਰ ਸੁਣਾ?
ਬਸ ਵਧੀਆ ਬਾਪੂ, ਠੀਕ ਆ।
ਠੀਕ ਠਾਕ। ਤੂੰ ਸ਼ਹਿਰੋਂ ਕਦੋਂ ਆਇਆ ਸੀ?
ਬਹੁਤ ਮੈਨੂੰ ਪੰਜ ਸੱਤ ਮਿੰਟ ਹੋਏ ਨੇ ਆ ਕੇ, ਪਾਣੀ ਪੀਤਾ।
ਜਾਇਆ ਸੀ ਫਿਰ ਅੜਤੀ ਕੋਲ?
ਹਾਂ ਬਾਪੂ, ਆੜਤੀ ਨਾਲ ਹੋ ਗਈ ਗੱਲ।
ਕੀ ਕਹਿੰਦੇ?
ਆੜਤੀ ਆ ਹਿਸਾਬ ਕਿਤਾਬ ਹੋ ਗਿਆ।
ਹੋ ਗਿਆ?
ਹਾਂ।
ਹੋ ਗਿਆ। ਓਕੇ।
ਹਾਂ ਛੋਟੇ, ਕਿਵੇਂ ਆ ਵੀ ਜੀ, ਠੀਕ ਆ?
ਹਾਂ ਠੀਕ ਹੈ ਵੀਰੇ।
ਉਹ ਤੂੰ ਕਿਹੜੀਆਂ ਡਾਕ ਚੌਂਕਿਆਂ ਤੇ ਰਹਿਣਾ ਸਾਰਾ ਦਿਨ, ਕਦੇ ਦੇਖਦੇ ਨਹੀਂ।
ਉਹ ਬਸ ਬਾਪੂ, ਮੈਨੂੰ ਮੇਰੇ ਦੋਸਤਾਂ ਨਾਲ ਥੋੜਾ ਜਿਹਾ ਕੰਮ ਸੀ।
ਮਾੜੇ ਜਿਹੇ ਨਾਲ ਆਪਦੇ ਭਾਈ ਨਾਲ ਵੀ ਖੇਤੀਬਾੜੀ ਦੇ ਕੰਮ 'ਚ ਹੱਥ ਵਟਾ ਦਿਆ ਕਰ, ਸਮਝ ਗਿਆ?
ਨਾ ਨਾ ਠੀਕ। ਨਹੀਂ ਮੈਨੂੰ ਲੋੜ ਆ ਹਨਾ, ਥੋੜਾ ਜਿਹਾ ਕੰਮ ਆਗਾ, ਮੈਂ ਯਾਰਾਂ ਦੋਸਤਾਂ ਨਾਲ ਸਮਝਿਆ ਕਰ ਯਾਰ, ਊਂ ਯਾਰ ਬਾਪੂ ਦੇ ਪੰਪ ਲਾ ਰਿਹਾ।
ਉਹ ਕੀ ਕੁਸਲ ਮੁਸਲ ਜੀ ਕਰੀ ਜਾਂਦੇ, ਮੈਨੂੰ ਵੀ ਪਤਾ ਲੱਗੇ ਕੁਛ।
ਬਾਪੂ, ਇਹਨੂੰ ਪੰਜਾਹ ਕੁ ਹਜ਼ਾਰ ਰੁਪਈਆ ਚਾਹੀਦਾ, ਇਹਨੇ ਕੋਈ ਆਪਦਾ ਕਾਰੋਬਾਰ ਚਲਾਉਣਾ। ਇਹ ਕਹਿੰਦਾ ਮੈਂ ਛੋਟਾ ਮੋਟਾ ਕੋਈ ਕਾਰੋਬਾਰ ਕਰਾਂ।
ਉਹ ਪੁੱਤ ਗੱਲ ਸੁਣ, ਕਾਰੋਬਾਰ ਚਲਾ ਲਿਓ। ਤੁਹਾਨੂੰ ਇਹ ਪਤਾ ਤੁਹਾਡੀ ਭੈਣ ਦੇ ਵਿਆਹ ਤੇ ਆਪਾਂ ਕਿੰਨਾ ਖਰਚਾ ਕਰਕੇ ਹਟੇ ਹਾਂ।
ਬਾਪੂ, ਉਹ ਤਾਂ ਠੀਕ ਹੈ, ਐਤਕੀ ਤਾਂ ਸੁੱਖ ਨਾਲ ਆਪਣੀ ਫਸਲ ਵੀ ਵਧੀਆ ਹੋਈ ਹੈ। ਇਹਦਾ ਕੰਮ ਹੈ, ਪਹਿਲਾ ਪਹਿਲਾ ਕੰਮ ਕਰਨ ਲੱਗਿਆ, ਇਹ ਨਵਾਂ ਕੰਮ ਹੈ, ਕਾਹਨੂੰ ਨੰਨਾ ਮਾਰਦਾ, ਦੇ ਦੇ, ਕੁਛ ਨਹੀਂ ਹੁੰਦਾ।
ਚੱਲ ਕੋਈ ਗੱਲ ਨੀ। ਦੇਖ ਪੁੱਤ, ਮੈਂ ਨਹੀਂ ਰੋਕਦਾ, ਜੇ ਆਪਾਂ ਨੂੰ ਆਪਾਂ ਨੂੰ ਮੁਨਾਫਾ ਵਧੀਆ ਹੋ ਗਿਆ ਨਾ ਫਸਲ ਚੋਂ, ਦੇ ਦੇ, ਕੋਈ ਗੱਲ ਨਹੀਂ।
ਹਾਂ, ਸਾਡੇ ਭਾਈਆਂ ਮੈਨੂੰ ਯਕੀਨ ਆ ਛੋਟੇ ਤੇ ਆਪਣੇ ਤੇ। ਹਾਂ
ਭਰਾ ਤੇਰਾ ਛੋਟਾ, ਮੈਂ ਤਾਂ ਤੁਹਾਨੂੰ ਦੇਖ ਕੇ ਖੁਸ਼ ਹੁੰਨਾ ਗਾ ਹੈ।
ਬਾ ਕੋਈ ਨਹੀਂ, ਛੋਟੇ ਮਿਲ ਜਾਣਗੇ, ਮੈਂ ਕਰਦਾ ਗੱਲ ਹੈ।
ਠੀਕ ਆ ਬਾਈ, ਠੀਕ ਆ। ਸਤਿ ਸ੍ਰੀ ਅਕਾਲ ਬਾਪੂ ਜੀ।
ਨਾਲੇ ਟਾਈਮ ਸਿਰ ਘਰੇ ਆ ਜਾ ਕਰ।
ਠੀਕ ਹੈ ਜੀ, ਠੀਕ ਹੈ।
ਕੋਈ ਨਹੀਂ ਬਾਪੂ, ਤੂੰ ਨਾ ਚਿੰਤਾ ਕਰ, ਮੈਂ ਹੈਗਾ ਇਹਨੂੰ ਦੇਖਣ ਵਾਲਾ, ਤੂੰ ਬੇਫਿਕਰ ਹੋ ਕੇ ਰਿਹਾ ਕਰ।
ਚੱਲ ਠੀਕ ਆ ਮੱਲਾ, ਚੱਲ ਠੀਕ ਆ, ਫਿਰ ਮੈਂ ਹੁਣ ਚੱਲਿਆਂਗਾ ਖੇਤ ਨੂੰ, ਉਧਰ ਆ ਜਾਓ ਤੁਸੀਂ।
ਹਾਂ ਹਾਂ, ਠੀਕ ਹੈ ਯਾਰ। ਰੋਟੀ ਭੁੱਖ ਲੱਗੀ ਪਈ ਹੈ ਯਾਰ।
ਨਾ ਉਹ ਕੀ ਕਹਿ ਰਿਹਾ ਸੀ ਬੁੜਾ?
ਕੌਣ? ਕਿਹੜਾ ਬੁੜਾ? ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ
ਨਾ ਕਨੂੰ ਮੇਰੀ ਗੱਲ ਸੁਣ, ਤੈਨੂੰ ਪਤਾ ਹੀ ਲੱਗਦਾ ਹੈਗਾ ਕੀ ਕਹਿ ਰਿਹਾ।
ਕੋਈ? ਬਾਪੂ ਪਾਪਾ ਮੇਰਾ ਬਾਪ ਹੈ ਉਹ, ਤੂੰ ਬੁੜਾ ਕਹੇਂਗੀ ਉਹਨੂੰ?
ਬਾਪ ਤਾਂ ਹੋਊਗਾ ਤੇਰਾ, ਮਾੜਾ ਮੋਟਾ ਬਾਪ ਸੋਚੇ ਵੀ ਤੇਰੇ ਬਾਰੇ।
ਕੀ ਨਹੀਂ ਸੋਚਦਾ ਆਪਣੇ ਬਾਰੇ ਉਹ?
ਕੀ ਸੋਚਦਾ? ਸਾਰਾ ਦਿਨ ਤਾਂ ਮੈਂ ਖੱਪੀ ਜਾਂਦੀ ਆ, ਤੂੰ ਆ ਤੂੰ ਤੜਕੀ ਨਿਕਲ ਜਾ ਕਰ। ਉਹ ਆ ਮੈਡਮ, ਉਹ ਨਹੀਂ ਹੱਥ ਲਾਉਂਦੀ ਹੈਗੀ ਹੈ। ਉਹਨੂੰ ਕਹਿੰਦਾ ਕੋਈ?
ਕੀ ਨੂੰ?
ਉਹਨੂੰ ਛੋਟੀ ਨੂੰ।
ਹੁਣ ਬਾਪੂ ਸਿਆਣਾ ਪੈਣਾ ਹੈ, ਛੋਟਾ ਉਹਦੀ ਉਮਰ ਹੈ ਯਾਰ।
ਅੱਛਾ, ਉਹਦੀ ਉਮਰ ਹੋ ਗਈ, ਸਾਡੀ ਸਾਡੇ ਬਾਰੇ ਵੀ ਮਾੜਾ ਮੋਟਾ ਸੋਚਣ ਉਹ।
ਉਹ ਸਾਰਾ ਕੁਝ ਸੋਚਦੇ ਨੇ, ਘਰ 'ਚ ਫਰਕ ਨਹੀਂ ਪਾਈਦਾ ਹੁੰਦਾ।
ਨਾ ਫਰਕ ਨਹੀਂ ਪਾਈਦਾ ਹੁੰਦਾ, ਸਾਨੂੰ ਤਾਂ ਪਤਾ ਪਤਾ ਲੱਗਦਾ ਕਿਸੇ ਗੱਲ ਦਾ।
ਕੀ ਗੱਲ ਹੋ ਗਈ?
ਹੈ ਚੱਕਦਾ ਪੈਸੇ ਫੜਾ ਦਿੰਦਾ, ਚੱਕਦਾ ਚੀਜ਼ ਲਿਆ ਦਿੰਦਾ ਉਹਨੂੰ।
ਕੀ ਗੱਲ? ਉਹ ਮੇਰੇ ਤੋਂ ਪੁੱਛਿਆ ਸੀਗਾ ਬਾਪੂ ਨੇ, ਉਹਨੂੰ ਕਿਸੇ ਕੰਮ ਕਾਰ ਵਾਸਤੇ ਪੈਸੇ ਚਾਹੀਦੇ ਨੇ।
ਹਾਂ ਪਤਾ ਹੀ ਹੈ ਮੈਨੂੰ, ਐਸ ਬਰਾਸੀਆਂ ਕਰਦਾ ਵਾ ਬਾਹਰ ਮੈਡਮ ਨੂੰ, ਉਹਨੂੰ ਕਦੇ ਕੁਛ ਲਿਆਤਾ ਕਦੇ ਕੁਛ ਲਿਆਤਾ, ਸਭ ਜਾਣਦੀ ਆ ਮੈਂ। ਬੌਲੀ ਤਾਂ ਨਹੀਂ ਮੈਂ ਵੀ ਮੈਨੂੰ ਪਤਾ ਨਹੀਂ ਹੈਗਾ ਕਿਸੇ ਗੱਲ ਦਾ।
ਉਹ ਤੁਸੀਂ ਚੱਜ ਨਾਲ ਰੋਟੀ ਤਾਂ ਖਾ ਲੈਣ ਦੇ ਬੰਦੇ ਨੂੰ।
ਰੋਟੀ ਤਾਂ ਖਾ ਲੈ ਤੂੰ, ਮੈਂ ਕਿਹੜਾ ਤੇਰੇ ਮੂਹਰੇ ਚੱਕਣ ਲੱਗ ਰਹੀ ਐ।
ਆ ਲੈ ਫੜ ਜੀ।
ਹਾਂ ਰੋਟੀ ਰੋਟੀ ਲੱਗ ਗਿਆ, ਖਾ ਲੈ ਰੋਟੀ।
ਡੰਗਰ ਜਨਾਨੀ ਇਹ ਤਾਂ ਟੈ ਟੈ ਨਹੀਂ ਮੁੱਕਦੀ ਹੈਗੀ, ਚੈਨ ਨਾਲ ਨਹੀਂ ਜਿਉਣ ਦਿੰਦੇ ਬੰਦੇ ਨੂੰ। ਦੋ ਮਿੰਟ ਵੀ ਰੋਟੀ ਪਾਣੀ ਤਾਂ ਖਾ ਲਏ ਬੰਦਾ। ਸਾਰੇ ਦਿਨ ਦੇ ਸਿਆਪੇ, ਬੰਦਾ ਥੱਕ ਹਾਰ ਕੇ ਟੁੱਟ।
ਸਾਰਾ ਮੇਰੇ ਗਲ ਪਾ।
ਓਹੋ ਦੀਦੀ, ਮੇਰਾ ਨਾ ਸਿਰ ਬਹੁਤ ਦੁਖ ਰਿਹਾ। ਇੱਕ ਤਾਂ ਭਾਂਡੇ ਤੂੰ ਪਲੀਜ਼ ਹੌਲੀ ਮਾਂਜ, ਇੱਕ ਮੇਰਾ ਸਿਰ ਦੁਖ ਰਿਹਾ, ਭੈਣ ਬਣ ਕੇ ਮੈਨੂੰ ਥੋੜੀ ਜਿਹੀ ਕੌਫੀ ਬਣਾ ਦੇ ਪਲੀਜ਼।
ਮੈਥੋਂ ਨਾ, ਮੈਥੋਂ ਤਾਂ ਬਣਦੀ ਨਹੀਂ ਹੈਗੀ, ਠੀਕ ਹੈ? ਤੂੰ ਕਰਕੇ ਪੀ ਲਾ। ਤੂੰ ਸਾਰਾ ਦਿਨ ਇਹਨਾਂ ਕੰਮਾਂ ਤੇ ਹੀ ਹੋ ਗਈ, ਮੌਜ ਨਾਲ ਬੈਠੀ ਰਹਿੰਦੀ ਉੱਪਰ ਚੜੀ, ਤੇਰਾ ਹੱਕ ਨਹੀਂ ਬਣਦਾ ਮਾੜਾ ਮੋਟਾ ਨਾਲ ਕਰਾਉਣ ਦਾ।
ਲੈ ਤੂੰ ਮੇਰੀ ਵੱਡੀ ਭੈਣ ਨਹੀਂ?
ਵੱਡੀ ਬੁੱਢੀ ਮੈਂ ਕੋਈ ਨਹੀਂ ਹੈਗੀ।
ਦੀਦੀ, ਤੁਹਾਨੂੰ ਪਤਾ ਹੈ ਮੈਨੂੰ ਰਸੋਈ ਦਾ ਕੰਮ ਨਹੀਂ ਆਉਂਦਾ, ਮੈਂ ਕਦੇ ਕੀਤਾ ਹੀ ਨਹੀਂ।
ਹਾਂ ਕਿਉਂ ਨਹੀਂ ਆਉਂਦਾ ਹੈਗਾ? ਚਾਹ ਦੀ ਘੁੱਟ ਨਹੀਂ ਕਰਕੇ ਪੀ ਸਕਦੀ ਤੂੰ?
ਮੈਂ ਕਦੇ ਚਾਹ ਪੀਤੀ ਹੈ? ਮੈਂ ਕੌਫੀ ਪੀਣੀ ਹੈ, ਭੈਣ ਬਣ ਕੇ ਬਣਾ ਦੇ।
ਮੈਥੋਂ ਤਾਂ ਬਣਦੀ ਨਹੀਂ ਹੈਗੀ ਬਾਈ, ਠੀਕ ਹੈ? ਮੈਂ ਗੋਲੀ ਨਹੀਂ ਰੱਖੀ ਹੋਈ ਤੁਹਾਡੀ। ਆਹ ਕੰਮ ਤਾਂ ਅਮ, ਆਈ ਆ ਵੱਡੀ ਐਕਟਰ ਨਹੀਂ ਕਰਦੇ ਇਹਨੂੰ ਕਾਫੀ ਮੈਡਮ।
ਹੋਰਾ ਨਹੀਂ ਹੈਗਾ ਵੀ ਹੱਥ ਪੱਲਾ ਮਾਰ ਲਈਏ, ਦੇਖ ਲੈ ਕਿੱਡੇ ਕਿੱਡੇ ਜਾਲੇ ਲੱਗਦੇ ਨੇ, ਜਮਾਂ ਨੀ ਗੌਰ ਕਰਦੀਆਂ ਹੈਗੀਆਂ।
ਬੇਬੇ, ਮੇਰਾ ਤਾਂ ਕੀ ਸਿਰ ਦੁਖੀ ਜਾਂਦਾ।
ਹਾਂ
ਦੀਦੀ ਨੂੰ ਕਿਹਾ ਸੀ ਕੌਫੀ ਬਣਾ ਦੇ, ਉਹ ਤਾਂ ਉਹੀ ਗਲ ਪਈ ਜਾਂਦੀ ਹੈ, ਪਤਾ ਨਹੀਂ ਕੀ ਗੱਲ ਹੈ। ਦੱਸ ਮੈਂ ਉਹਨੂੰ ਕੀ ਕਿਹਾ?
ਨਹੀਂ, ਮੇਰੀ ਗੱਲ ਸੁਣ, ਤੂੰ ਐਡੀ ਵੱਡੀ ਬੋਤੇ ਜਿੱਡੀ ਹੋ ਰਹੀ ਐ, ਤੂੰ ਕੌਫੀ ਵੀ ਨਹੀਂ ਬਣਾ ਸਕਦੀ? ਕਿਉਂ ਕੰਜਰ ਕਲੇਸ਼ ਪਾਉਣੀ ਹੋਈ ਆ?
ਬੇ- ਬੀਬੀ, ਤੈਨੂੰ ਪਤਾ ਹੈ ਮੈਨੂੰ ਨਹੀਂ ਰਸੋਈ ਦਾ ਕੰਮ ਆਉਂਦਾ। ਮੈਂ ਪਹਿਲਾਂ ਕਿਹਾ ਸੀ ਵੀ ਮੈਂ ਰਸੋਈ ਦਾ ਕੰਮ ਨਹੀਂ ਕਰਨਾ, ਨਹੀਂ ਕਰਨਾ।
ਨਹੀਂ ਫਿਰ ਮੈਂ ਕਿਹੜੇ ਖੂਹ 'ਚ ਡਿੱਗਾ? ਮੈਨੂੰ ਐ ਤਾਂ ਦੱਸ ਦੇ ਹੁਣ, ਜੇ ਉਹਨੂੰ ਕਹਿੰਦੀ ਆ ਕੁਛ ਉਹ ਖਾਣ ਨੂੰ ਆਉਂਦੀ ਆ। ਪੁੱਤ ਮਾੜਾ ਮੋਟਾ ਕੰਮ ਸਿੱਖ ਲੈ, ਠੀਕ ਹੈ ਨਾ?
ਮੈਨੂੰ ਨਹੀਂ ਪਤਾ, ਮੈਂ ਤਾਂ ਉਹਨਾਂ ਨੂੰ ਕਹਿ ਦੂੰਗੀ ਮੈਂ ਤਾਂ ਕੰਮ ਵਾਲੀ ਲਾ ਦੋ, ਮੈਂ ਨਹੀਂ ਕਰ ਸਕਦੀ। ਮੈਂ ਮੈਨੂੰ ਤਾਂ ਸਿਰ ਦੁਖਦਾ, ਮੈਂ ਕੌਫੀ ਪੀਣੀ ਹੈ। ਉਹ ਗਲ ਪਈ ਜਾਂਦੀ ਹੈ ਮੇਰੇ, ਪਤਾ ਨਹੀਂ ਕੀ ਚਾਹੁੰਦੀ ਹੈ ਉਹ।
ਉਹ ਤਾਂ ਤੈਨੂੰ ਪਤਾ ਲੜਾਈ ਭਾਲਦੀ ਆ ਹੁਣ, ਠੀਕ ਹੈ? ਮੈਂ ਚੁੱਪ ਰਹਿਣੀ ਆ ਵੀ ਚੱਲ ਕੋਈ ਗੱਲ ਨਹੀਂ। ਆ ਹੁਣ ਵੀ ਉੱਤੇ ਪਤਾ ਨਹੀਂ ਕੀ ਚੁਰ ਚੁਰ ਹੋਈ ਜਾਂਦੀ ਸੀ, ਬੋਲੀ ਜਾਂਦਾ ਸੀਗਾ ਜੀਤਾ, ਮੈਂ ਤਾਂ ਬੋਲੀ ਨਹੀਂ ਹੈਗੀ ਕੁਛ, ਮੈਂ ਕਿਹਾ ਪਤਾ ਨਹੀਂ ਆਪਸ 'ਚ ਬੋਲਦੇ ਹੋਣਗੇ। ਤੂੰ ਨਾ ਪੰਗੇ ਲੈ ਬਸ ਉਹਦੇ ਨਾਲ, ਤੂੰ ਆਪ ਪੁੱਤ ਬਣਾ ਕੇ ਘੁੱਟ ਪੀ ਲੈ। ਮੈਂ ਤਾਂ ਕਹਿੰਦੀ ਨਾਲੇ ਘੁੱਟ ਚਾਹ ਮੈਨੂੰ ਦੇ ਦੇ, ਦੇਖ ਲੈ ਸਵੇਰ ਦੀ ਚਾਹ ਦੀ ਘੁੱਟ ਨਹੀਂ ਦਿੱਤੀ ਹੈਗੀ।
ਕੀ ਕਰਾਂ ਮੈਂ, ਨਾਲੇ ਪਤਾ ਹੈ ਬਸ ਇਸੇ ਕੰਮ ਦੀ ਰਹਿ ਗਈ।
ਫਿਰ ਮੈਂ ਬਣਾ ਕੇ ਪਿਆਵਾਂ ਹੁਣ? ਸ਼ਰਮ ਮੰਨ ਲਓ ਮਾੜੀ ਮੋਟੀ।
ਤੂੰ ਕਹਿ ਦੇ ਉਹਨੂੰ ਬਣਾ ਦੂਗੀ।
ਮੈਂ ਦੱਸ ਕੀ ਕਹਾਂ?
ਲੈ ਉਹ ਹੁੰਦੀ ਆ ਬੇਬੇ, ਤੂੰ ਆਪ ਹੀ ਕਹਿ ਦੇ, ਮੈਂ ਤਾਂ ਨਹੀਂ ਕਹਿਣਾ ਹੈਗਾ।
ਚਲ ਕਹਿ ਦਿੰਦੀ ਆਂ ਦੀ, ਦੇਖਦੀ ਆਂ ਜੇ ਕਹੇ ਲੱਗੂਗੀ, ਕਿਹੜਾ ਕਹੇ ਲੱਗਦੀ ਹੈਗੀ। ਹਾਂ ਪੁੱਤ, ਇੱਕ ਕੰਮ ਕਰ ਦੇ, ਘੁੱਟ ਕੇ ਚਾਹ ਬਣਾ ਦੇ।
ਨਾ ਮੈਡਮ ਬੈਠੀ ਆ ਕੋਲੇ, ਇਹਨੂੰ ਨਹੀਂ ਕਹਿ ਸਕਦੀ ਤੂੰ। ਜਿਹੜਾ ਕੰਮ ਕਰ ਲੈ ਤੂੰ ਕਰ ਲੈ, ਜਿਹੜਾ ਕੰਮ ਕਰ ਲੈ ਤੂੰ ਕਰ ਲੈ।
ਕੋਈ ਨਾ ਪੁੱਤ, ਤੂੰ ਵੱਡੀ ਆ, ਫੇਰ ਕਿੱਡੀ ਕੀ ਗੱਲ ਹੋ ਗਈ।
ਫਿਰ ਵੱਡੀ ਆ ਮੈਂ, ਮੇਰਾ ਵੀ ਮਾੜਾ ਮੋਟਾ ਉਹ ਆ, ਮੈਂ ਵੀ ਬੈਠ ਜਾ ਨਾ, ਸਾਰਾ ਕੁਝ ਹੀ ਮੈਂ ਕਰੀ ਜਾਵਾਂ।
ਫੇਰ ਕੋਈ ਗੱਲ ਨਹੀਂ ਪੁੱਤ, ਮੈਥੋਂ ਨਹੀਂ ਹੁਣ ਪੌੜੀਆਂ ਪੈਂਦੇ ਚੜ੍ਹ ਉੱਤਰ ਹੁੰਦਾ ਹੈਗਾ, ਨਹੀਂ ਮੈਂ ਬਣਾ ਲਿਆਵਾਂ।
ਇਹਨਾਂ ਨੂੰ ਵੀ ਕਹਿ ਦਿਆ ਕਰੋ। ਬੇਬੇ ਤੇਥੋਂ ਤਾਂ ਨਹੀਂ ਚੜਿਆ ਜਾਂਦਾ, ਇਹ ਤਾਂ ਚੜ ਸਕਦੀ ਐ, ਇਹ ਤਾਂ ਕਰ ਸਕਦੀ ਐ, ਮਾੜਾ ਮੋਟਾ ਨਾਲ ਆ ਕਰਾ ਸਕਦੀ ਐ ਮੇਰੇ।
ਤੂੰ ਵੱਡੀ ਆ ਪੁੱਤ, ਇਹਨੂੰ ਸਿਖਾ ਦੇ ਬਣਾਉਣਾ ਮਾੜਾ।
ਨਾ ਜੇ ਵੱਡੀ ਆ ਫਿਰ ਹੁਣ ਸਾਰਾ ਗਲ ਮੇਰੇ ਹੀ ਪਾਉਣਾ।
ਲੈ ਤਾਂ ਭਾਈ ਐਂ ਚੜਦੀ ਆ, ਦੱਸ ਮੈਂ ਕੀ ਸਮਝਾਵਾਂ? ਮੇਰਾ ਤਾਂ ਆਪਦਾ ਹੀ ਦਿਮਾਗ ਖਰਾਬ ਹੋਈ ਜਾਂਦਾ। ਦੱਸ ਮੈਨੂੰ ਨਹੀਂ ਕਿਸੇ ਨੇ ਚਾਹ ਰੋਟੀ ਪੁੱਛੀ ਹੁਣ ਤੱਕ।
ਬੇਬੇ ਤੈਨੂੰ ਪਤਾ ਹੈ ਮੈਨੂੰ ਨਹੀਂ ਆਉਂਦਾ ਬਣਾਉਣਾ, ਤੇ ਮੈਂ ਕਦੇ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਭਾਈ ਮੈਂ ਰਸੋਈ 'ਚ ਨਹੀਂ ਵੜਨਾ ਤੇ ਨਾ ਮੈਂ ਪਕਾਉਣਾ ਹੈ। ਮੈਨੂੰ ਤਾਂ ਫਿਰ ਇਹ ਕੰਮ ਵਾਲੀ ਲਾ ਦੇ।
ਨਾ ਇਹਨੂੰ ਕੱਲਾ ਖਾਣਾ ਹੀ ਆਉਂਦਾ, ਬਣਾਉਣਾ ਨਹੀਂ ਆਉਂਦਾ ਇਹਨੂੰ।
ਪੁੱਤ ਚੱਲ ਇਹ ਵੀ ਡਿਊਟੀ ਤੋਂ ਥੱਕ ਹਾਰ ਕੇ ਆਉਂਦੀ ਆ, ਕੋਈ ਨਾ।
ਬੇਬੇ ਹੁਣ ਇਹ ਤਾਂ ਡਿਊਟੀ ਵਾਲੇ ਹੋ ਗਏ, ਮੈਂ ਹੁਣ ਅੱਛਾ ਗੋਲੀ ਰੱਖੀ ਹੋਈ ਆ ਸਾਰਾ ਦਿਨ ਘਰ ਘਰੇ ਕੰਮ ਕਰਨ ਨੂੰ।
ਹੁਣ ਇੱਕ ਦਿਨ ਦੀ ਛੁੱਟੀ ਮਿਲੀ ਹੈ ਬੇਬੇ, ਉਦੋਂ ਵੀ ਆਰਾਮ ਕਰੀਏ, ਬਸ ਘਰ ਦੇ ਕੰਮਾਂ ਜੋਗੀ ਆ। ਫਿਰ ਮੈਂ ਡਿਊਟੀ ਤੇ ਜਾਂਦੀ ਕਰਦੀ ਕਾਹਦੇ ਵਾਸਤੇ, ਮੈਂ ਘਰ ਦੇ ਕੰਮਾਂ ਨੂੰ ਆ।
ਮੈਡਮ ਕੰਮ ਵੀ ਨਾਲ ਕਰਾਈ ਸਕਦੀ ਆ ਮਾੜੇ ਮੋਟੇ।
ਟਾਈਮ ਨਹੀਂ ਹੈਗਾ, ਮੇਥੋਂ ਨਹੀਂ ਹੁੰਦਾ।
ਹਾਂ ਤੁਹਾਡੇ ਕੋਲ ਟਾਈਮ ਨਹੀਂ, ਮੇਰੇ ਕੋਲ ਟਾਈਮ ਆ। ਹੈ
ਮੇਰੀ ਗੱਲ ਸੁਣ ਲਓ, ਆਪਦਾ ਕਰਨਾ ਕਰ। ਦੇਖ ਬੇਬੇ ਮੇਰੀ ਗੱਲ ਸੁਣ ਲੈ, ਮੈਂ ਤਾਂ ਲਾਉਣਾ ਕੰਮ ਵਾਲਾ, ਅੱਡ ਕਰ ਦੇ ਫਿਰ ਸਾਨੂੰ ਤਾਂ, ਸਿੱਧੀ ਜਿਹੀ ਗੱਲ ਹੈ
ਅਸੀਂ ਹੋ ਜਾਂਗੇ, ਮੈਂ ਆ ਜਾਂਦੇ ਕੋਈ ਨਾ, ਮੈਂ ਹੀ ਕਹਿ ਦਿੰਦੀ ਹੈਗੀ, ਅਸੀਂ ਹੋ ਲਾਂਗੇ ਅੱਡ।
ਆ ਤੂੰ ਕੀ ਕਹੀ ਜਾਂਦੀ ਆ?
ਨਾ। ਫਿਰ ਹੋਰ ਕੀ ਕਰੀਏ, ਮੈਥੋਂ ਨਹੀਂ ਹੁੰਦੇ ਗੋਲ ਪਾਣੇ। ਜਦੋਂ ਪਤਾ ਹੈ ਵੀ ਮੈਂ ਨਹੀਂ ਕਰਨਾ, ਮੈਂ ਤਾਂ ਆਪਦੀ ਕੰਮ ਵਾਲੀ ਲਾਉਂਗੀ, ਆਪੇ ਕਰੇ ਨਾ ਕਰੇ, ਮੈਨੂੰ ਠੇਕਾ ਨਹੀਂ ਲਿਆ ਹੈਗਾ ਕਿਸੇ ਦਾ।
ਚੱਲ ਭਾਈ ਹੋ ਜਾਓ ਅੱਡ, ਹੋਣ ਦਾ ਸ਼ੌਂਕ ਆ ਤੁਹਾਨੂੰ, ਹੋ ਜਾਓ ਅੱਡ।
ਹਾਂ ਇਹ ਕੰਮ ਵਾਲੀ ਲਾ ਲੂ, ਮੈਥੋਂ ਤਾਂ ਆਪ ਨਹੀਂ ਹੁੰਦਾ, ਅਸੀਂ ਤਾਂ ਆਪ ਆਪਦਾ ਦੇਖ ਲਾਂਗੇ ਫਿਰ।
ਚੱਲ ਬਸ ਕਰ, ਤੂੰ ਕਿਹੜਾ ਘਟੇਂਗੀ, ਹੋਵੇਂਗੀ ਅੱਡ।
ਆ ਦੇਖ ਲੈ, ਦੇਖ ਲਾਂਗੇ ਨਾ। ਵੱਡਿਆਂ ਦੇ ਹੱਥ ਦਾ ਤੁਸੀਂ ਸਾਰੀ ਮੁੱਠੀ ਫੜਾ ਰੱਖੀ ਹੈ।
ਦਫਾ ਹੋਵੋ ਪਰੇ, ਮਰੋ ਪਰਾਂ, ਜੋ ਕਰ ਲੋ ਜੋ ਕਰਨਾ ਮੇਰੇ ਵਿੱਚ ਕੰਮ ਛੜਾ ਰੱਖੇ ਨੇ।
ਹਾਂ ਕਰ ਲਿਆ ਕਰ ਲਿਆ, ਕੋਈ ਨਾ ਮੈਂ ਕਰਦੀ ਹਾਂ ਅੱਜ ਇਹਨਾਂ ਨਾਲ ਗੱਲ, ਵਿਆਹ ਕਰਦੀ ਆ ਬੇਬੇ ਵੀ ਉਹਨਾਂ ਦੇ ਪੱਖ ਦੀ ਗੱਲ ਕਰਦੀ ਹੈ।
ਮੈਂ ਕਿਹੜੇ ਖੂਹ ਚ ਡਿੱਗਾ, ਮੈਨੂੰ ਐ ਦੱਸ ਦੋ।
ਕੋਈ ਨਾ ਆ ਜਾਂਦੇ ਬਾਪੂ ਨੂੰ, ਕਰਦੀ ਆ ਮੈਂ ਗੱਲ।
ਆ ਦੇਖ ਲੈ, ਜਾਲਿਆਂ ਨਾਲ ਘਰ ਭਰਿਆ ਪਿਆ, ਨਹੀਂ ਹੈਗਾ ਦੋਨਾਂ ਜਣੀਆਂ ਨੂੰ ਵੀ ਜਾਲੇ ਝਾੜ ਲਈਏ।
ਹਾਂ ਜਾਲੇ ਨਾ ਦੇਖ ਵੀ ਲਿਆ ਕਰੋ ਵੀ ਨਹਾਤੇ ਧੋਤੇ ਨੇ ਲੱਗੀ ਪਈ ਹੈ ਬੇਬੇ ਵੀ ਸਾਰੀ।
ਲਹੂ ਪੀਤੇ ਨੇ, ਮਾੜੀਆਂ ਲਾਤਾਂ ਨੇ। ਆਕੇ ਮਾੜਾ ਜੰਮੇ ਨਾ ਮਾੜਾ ਆਵੇ ਨਾ, ਆਪੇ ਧੰਦ ਪਿੱਟਣੇ ਨੇ ਜਦੋਂ, ਫਿਰ ਕੀ ਫਾਇਦਾ ਹੋਇਆ ਤੁਹਾਡਾ ਲਿਆਂਦੀਆਂ ਦਾ?
ਚਾਹ ਪਾਣੀ ਬਣ ਗਿਆ।
ਬਣਿਆ ਪਿਆ ਚਾਹ ਪਾਣੀ ਤਾਂ, ਪਿਆ ਦੇਣਗੀਆਂ ਚਾਹ ਪਾਣੀ ਬਥੇਰਾ ਕੁਛ।
ਦੇਖ ਲਓ, ਉਹੀ ਗੱਲ ਹੋ ਗਈ ਜਿਹੜੀ ਦਾ ਡਰ ਸੀਗਾ।
ਕੀ ਹੋ ਗਿਆ?
ਪਤਾ ਨਹੀਂ ਕਾਹਦੇ ਪਿੱਛੇ ਆਪਸ 'ਚ ਲੜ ਪਈਆਂ ਤੇ ਆ ਕੇ ਦੁੱਧੂ ਦੁੱਧੂ ਕਰਕੇ ਵੱਡੀ ਚੜ ਗਈ, ਛੋਟੀ ਲੱਗ ਗਈ ਬੋਲਣ। ਤੇ ਅੱਜ ਤਾਂ ਛੋਟੀ ਨੇ ਵੀ ਉਹੀ ਗੱਲ ਕਹਿਤੀ, ਦੇਖ ਲੈ ਜਿਹਨੂੰ ਕਹਿੰਦੇ ਤੇ ਆਪਾਂ ਚੰਗੀ ਆ। ਦੇਖ ਲਓ, ਅੱਜ ਤਾਂ ਸਰਬੀ ਨੇ ਵੀ ਆਹੀ ਗੱਲ ਕਹਿਤੀ, ਕਹਿੰਦੀ ਮੈਂ ਤਾਂ ਅੱਡ ਹੋਣਾ।
ਇਹਨਾਂ ਨੂੰ ਸਹੁਰਿਆਂ ਨੂੰ ਹੋ ਕੀ ਗਿਆ, ਖਾਂਦੇ ਪੀਂਦੀਆਂ ਨੂੰ ਮੈਨੂੰ ਸਮਝ ਨਹੀਂ ਲੱਗਦੀ।
ਖਾਂਦੀਆਂ ਪੀਂਦੀਆਂ ਟੀਟਣੇ ਮਾਰਦੀਆਂ ਨੇਗੀਆਂ। ਹੁਣ ਦੱਸ, ਛੋਟੀ ਕਹਿੰਦੀ ਮੈਂ ਅੱਡ ਹੋਣਾ, ਵੱਡੀ ਕਹਿੰਦੀ ਮੈਂ ਅੱਡ ਹੋਣਾ, ਕਿਹੜੇ ਖੂਹ 'ਚ ਡਿੱਗਾਂਗੇ ਆਪਾਂ?
ਨਾ ਇੱਕ ਅੱਡ ਕਰਦੇ ਚੰਗੇ ਲੱਗਦੇ ਆਪਾਂ ਉਹਨਾਂ ਨੂੰ ਹੈ?
ਪੁੱਛ ਨਾ, ਮੈਂ ਕਹਿੰਦੀ ਆ ਉਹੀ ਗੱਲ, ਗਲੀ ਗਵਾਂਢ ਵੀ ਤਮਾਸ਼ਾ ਦੇਖਦਾ, ਇਹਨਾਂ ਨੂੰ ਤਾਂ ਭੋਰਾ ਸ਼ਰਮ ਨਹੀਂ ਹੈਗੀ। ਐਂ ਬੋਲਦੀਆਂ ਨੇ ਇੱਕ ਦੂਜੀ ਤੋਂ ਚੜ ਚੜ ਕੇ। ਉਹਨੂੰ ਛੋਟੀ ਨੂੰ ਕਿਹਾ ਭਾਈ ਮਾੜਾ ਮੋਟਾ ਕੰਮ ਧੰਦਾ ਸਿੱਖ ਲੈ, ਉਹ ਨਹੀਂ ਸਿੱਖਦੀ, ਪਾ ਕੇ ਘੱਗਰੀਆਂ ਜਿਹੀਆਂ ਫਿਰਦੀ ਰਹਿੰਦੀ ਹੈਗੀ। ਉਹ
ਕਹਿਣ ਨੂੰ ਤਾਂ ਦੇਖ ਪਤਾ ਕੀ ਗੱਲ ਆ, ਤੁਸੀਂ ਕਹੋਗੇ ਵੀ ਪਤਾ ਨਹੀਂ ਆ ਆ ਜਿਹੜਾ ਉਹ ਫੈਸ਼ਨ ਜਿਹਾ ਨਾ, ਇੱਕ ਤਾਂ ਨਾ ਤਾਂ ਉਹ ਸਹੁਰੇ ਸਿਰ ਤੇ ਝੁੰਨੇ ਲਵੇ ਹੈ।
ਲਈ ਖੜੀ ਨਾ, ਹੋਰ ਨਾ ਕਿਤੇ ਤੇ- ਤੇਰੇ ਸਾਹਮਣੇ ਘੁੰਡ ਕੱਢ ਕੇ ਫਿਰੇ, ਉਹ ਤਾਂ ਲੈਂਦੇ ਆ ਸਿਰ ਤੇ ਚੁੰਨੀ, ਜਿਹੜੇ ਦੋ ਟੁਕੜੇ ਮਿਲਦੇ ਨੇ ਖਾਲਾ। ਹੁਣ ਦੱਸ ਕੀ ਕਰੀਏ?
ਹੂੰ
ਹੁਣ ਕਹਿੰਦੀ ਅੱਡ ਹੋਣਾ, ਕਿਹੜੇ ਖੂਹ 'ਚ ਡਿੱਗਾਂਗੇ ਹੁਣ?
ਤੂੰ ਉਹਨੂੰ ਸਮਝਾ ਕੇ ਭਾਈ ਅਸੀਂ ਨਹੀਂ ਮੁੰਡੇ ਨੂੰ ਅੱਡ ਕਰਦੇ ਹੈਗੇ, ਐਂ ਅੱਡ ਕਿਵੇਂ ਹੋ ਜਾਣਗੀਆਂ ਉਹ?
ਹੁਣ ਤੁਸੀਂ ਜੀਤੇ ਹੋਰਾਂ ਨਾਲ ਗੱਲ ਕਰ ਲਿਓ, ਮੈਂ ਤਾਂ ਦੇਖੋ ਕੁਝ ਨਹੀਂ ਕਹਿ ਸਕਦੀ ਹੈਗੀ, ਮੇਰੇ ਤਾਂ ਪਹਿਲੀ ਬੀਪੀ ਵੱਧਦਾ।
ਉਹ ਤਾਂ ਕਰਦੇ ਆ। ਹੁਣ ਗਏ ਕਿੱਥੇ ਨੇ ਜਿੱਤੇ ਹੋਣੇ ਹੀ ਆ।
ਇੱਥੇ ਆਪਦੇ ਕੰਮ ਕਰ ਗਏ ਹੋਣਗੇ, ਉਹ ਤਾਂ ਅੰਦਰ ਬੈਠੀ ਆ, ਉੱਧਰ ਇੱਕ ਉੱਧਰ ਬੈਠੀ, ਇੱਕ ਉੱਧਰ ਬੈਠੀ ਆ, ਲਾਤੀ ਡਿਊਟੀ। ਅੱਗੇ ਕੱਪੜੇ ਤੈਅ ਕਰ ਲੈ। ਆ ਮੇਰੇ ਸੂਟਾਂ ਤੇ ਕੋਈ ਪ੍ਰੈਸ ਵੀ ਨਹੀਂ ਮਾਰ ਕੇ ਦਿੰਦਾ, ਆਪਦੇ ਤੈਅ ਕਰਾ ਕਰਾ ਕੇ ਧਰਾਉਂਦੀਆਂ ਨੇਗੀਆਂ।
ਤੂੰ ਐ ਕਰ, ਖੜੀ ਹੋ, ਚਾਹ ਲਿਆ, ਆਪਾਂ ਨੂੰ ਠੇਕਾ ਨਹੀਂ ਹੈਗਾ, ਆਪੇ ਕਰ ਲੈਣਗੇ ਪ੍ਰੈਸ ਉਹ।
ਚੱਲ ਕੱਪੜੇ ਤਾਂ ਚੱਲ ਮੁੰਡਿਆਂ ਦੇ ਨੇ, ਨਪੁੱਤਿਆਂ ਦੀ ਤੈਅ ਵੀ ਨਹੀਂ ਹੁੰਦੀ ਹੈਗੀ, ਪਤਾ ਨਹੀਂ ਕਿਹੋ ਜਿਹੇ ਕਿਹੋ ਜਿਹੇ ਕਰਕੇ ਨੇ।
ਜ਼ਿਆਦਾ ਇਹਨਾਂ ਨੂੰ ਸਿਰ ਚੜ ਹੁਣ।
ਤੂੰ ਚਾਹ ਪੀਣੀ ਆ?
ਬਣਾ ਦੇ, ਦੇਖ ਲੈਣੇ, ਫਿਰ ਆਪ ਬਣਾ ਲੈਣੇ, ਹੋਰ ਕੀ ਆ।
ਨਾ ਹੋਰ ਨਾ ਕਿਤੇ ਤੂੰ ਤਾਂ ਇੱਥੇ ਲੰਗਰ ਵੀ ਲਾ ਲੈ, ਮਰੀ ਜਾਂਦਾ। ਨਾਲੇ ਹੁਣ ਉਹਨਾਂ ਨਾਲ ਜਵਾਕਾਂ ਨਾਲ ਗੱਲ ਕਰ ਲੈ।
ਮੈਂ ਕਰਦਾ ਗੱਲ ਉਹਨਾਂ ਨੂੰ, ਉਹਨਾਂ ਨੂੰ ਬੁਲਾ ਤੋਂ ਬੁਲਾ ਮੈਂ।
ਲਿਆਉਣੀ ਆ ਚਾਹ ਮੈਂ।
ਆ ਦੇਖਿਓ ਕਿੰਨਾ ਸੋਹਣਾ ਡਿਜ਼ਾਈਨ ਹੈ, ਹਨਾ?
ਹੂੰ ਹੂੰ ਹੂੰ
ਲੈ ਦੋਗੇ ਮੈਨੂੰ? ਮੇਰੀ ਫਰੈਂਡ ਨੇ ਲਿਆ, ਔਨ ਆਰਡਰ ਆਰਡਰ ਕੀਤਾ, ਮੰਗਵਾ ਦਿਓ ਨਾ ਤੁਸੀਂ ਮੈਨੂੰ।
ਹੂੰ ਹੂੰ
ਇੱਕ ਤਾਂ ਬਾਹਰੋਂ ਥੱਕੇ ਹਾਰੇ ਆਉਂਦੇ ਹੈਗੇ, ਘਰੇ ਆਉਂਦਿਆਂ ਨੂੰ ਹੋਰ ਨਵਾਂ ਸੁਨੇਹਾ ਲਾ ਆਉਂਦੇ ਨੇ। ਪਤਾ ਸਮੇਂ ਨੂੰ ਪਤਾ ਨਹੀਂ ਕੀ ਹੋ ਗਿਆ, ਅੱਡ ਹੋਣਾ ਅੱਡ ਹੋਣਾ। ਜਦੋਂ ਅੱਡ ਚੁੱਲ੍ਹਿਆਂ ਤੇ ਖਾਣਾ ਬਣਾ ਕੇ ਖਾਊਂਗਾ ਨਾ, ਪਤਾ ਉਦੋਂ ਲੱਗੂਗਾ ਹੈ। ਹੁਣ ਤਾਂ ਬਾਪੂ ਲਿਆ ਲਿਆ ਕੇ ਦੇਈ ਜਾਂਦਾ ਚੀਜ਼ਾਂ ਇਹਨਾਂ ਨੂੰ। ਉਹ ਜੀਤੇ, ਉਹ ਜੀਤੇ,
ਪਤਾ ਹੈ, ਬਾਪੂ ਦੀ ਆਵਾਜ਼ ਆਈ ਹੈ, ਤੁਹਾਨੂੰ ਬੁਲਾ ਰਹੇ ਨੇ, ਜਾਓ, ਕੀ ਪਤਾ ਮੇਰਾ ਸ਼ਾਪਿੰਗ ਦਾ ਹੱਲ ਹੋ ਜੇ।
ਹੂੰ।
ਜਾਇਓ।
ਚੱਲ ਜਾਨਾ ਮੈਂ, ਹਨਾ।
ਹਾਂ, ਜਾਇਓ ਜਾਓ ਤੁਸੀਂ।
ਹੂੰ।
ਬਾਹਰ ਆ ਕੇ ਗੱਲ ਸੁਣੋ ਮੇਰੀ।
ਚਲੋ ਉਹ ਤਾਂ ਗੱਲ ਠੀਕ ਹੈ ਜੀ। ਆ ਮੈਨੂੰ ਲੱਗਦਾ ਬਾਪੂ ਨੇ ਆਵਾਜ਼ ਮਾਰੀ ਹੈ, ਕੋਈ ਛੋਟੇ ਨੇ ਨਾ ਚੰਨ ਚੜਾਤਾ ਹੋਵੇ, ਜਾ ਕੇ ਦੇਖ ਲੈ ਕੀ ਕਹਿੰਦਾ।
ਹਮ, ਮੈਂ ਵੀ ਦੇਖਦੀ ਹਾਂ, ਕੀ ਪਤਾ ਬਾਪੂ ਨੇ ਕਿ ਬੇਬੇ ਨੇ ਨਾ ਕੰਨ ਭਰਤੇ ਹੋਣ, ਸ਼ਾਇਦ ਅੱਡ ਹੋ ਜੇ, ਵਧੀਆ ਸਿਆਪਾ ਨਿਬੜੂ ਇਹਦਾ। ਸਾਰੀ ਦਿਹਾੜੀ ਫੜਫੜ ਫੜਫੜ ਕਰਦੀ
ਤਾਂ ਤੁਹਾਡੇ ਨਾਲ ਹੀ ਆ, ਘਰ 'ਚ ਸੌ ਗੱਲਾਂ ਹੋ ਜਾਂਦੀਆਂ ਨੇ, ਫਿਰ ਵੀ ਮੈਂ ਤਾਂ ਤੁਹਾਡੇ ਨਾਲ ਹੀ ਆ।
ਹਾਂ ਬਾਪੂ, ਕੀ ਗੱਲ ਹੋ ਗਈ ਬਾਪੂ?
ਓਏ ਆ ਜਾ ਜਿੱਤੇ ਬੈ।
ਹੂੰ, ਕੀ ਗੱਲ ਹੋ ਗਈ ਤੈਨੂੰ?
ਮੈਨੂੰ ਤਾਂ ਕੀ ਹੋ ਗਿਆ ਭਾਈ, ਆ ਜਿਹੜੇ ਤੁਹਾਡੇ ਦਿੱਤੇ ਹੋਏ ਦੁੱਖ ਨੇ ਉਹ ਨਹੀਂ ਜਰੇ ਜਾਂਦੇ।
ਹੂੰ,
ਕਹਿੰਦਾ ਤਾਂ ਮੈਂ ਚੰਗਾ ਨਹੀਂ ਲੱਗਦਾ, ਤੁਸੀਂ ਆਪਦੇ ਘਰ ਵਾਲੀਆਂ ਨੂੰ ਸਮਝਾ ਨਹੀਂ ਸਕਦੇ? ਆ ਤੁਹਾਡੀ ਮਾਂ ਨਾਲ ਲੜ ਪਈਆਂ ਕੱਲ, ਉਹ ਅੱਡ ਹੋਣ ਨੂੰ ਕਹਿ ਰਹੀਆਂ ਨੇ ਉਹ।
ਕੌਣ ਕਹਿੰਦਾ ਬਾਪੂ ਅੱਡ ਹੋਣ ਨੂੰ?
ਭਾਈ ਤੁਹਾਡੇ ਘਰ ਵਾਲੀਆਂ।
ਛੋਟੇ ਤੈਂ ਗੱਲ ਕਰੀ ਹੈ ਕੋਈ?
ਬਾਈ ਮੈਂ ਨਹੀਂ ਕੋਈ ਗੱਲ ਕੀਤੀ।
ਫਿਰ ਬਾਪੂ ਉਹਨਾਂ ਨੂੰ ਬੁਲਾ ਕੇ ਆਪਾਂ ਪੁੱਛ ਲੈਂਦੇ ਹਾਂ।
ਬੁਲਾਓ, ਤੁਸੀਂ ਬੁਲਾਓ ਉਹਨਾਂ ਨੂੰ,
ਪ੍ਰੀਤ, ਉਹਨੂੰ ਵੀ ਬੁਲਾ, ਤੂੰ ਸਰਬੀ ਨੂੰ ਵੀ ਬੁਲਾ।
ਹਾਂ ਬੁਲਾਓ ਬਾਈ, ਮਾਰ ਲਓ ਆਵਾਜ਼।
ਐ ਆਪਦੇ ਬਾਪ ਜੋ ਕਿਵੇਂ ਅੱਡ ਹੋ ਕੇ ਬਹਿ ਜਾਂਗੇ ਆਪਾਂ ਯਾਰ, ਚੰਗੇ ਲੱਗਾਂਗੇ ਆਪਾਂ ਨੂੰ? ਲੋਕ ਕੀ ਕਹਿਣਗੇ ਇਹ ਗੱਲ ਨੂੰ?
ਸਰਬੀ ਨੂੰ ਵੀ ਬੁਲਾ। ਮਾਰ ਹੱਕ ਤੂੰ ਤੂੰ ਡੁੰਨ ਬਾਟਾ ਬਣਿਆ ਰਹਿਣਾ, ਮਾੜਾ ਮੋਟਾ ਬੋਲਿਆ ਕਰ ਕੁਛ।
ਸਰਬੀ।
ਓ ਪ੍ਰੀਤ, ਠੀਕ ਹੈ ਬਾਪੂ ਕੀ ਕਹਿੰਦਾ?
ਹਾਂਜੀ, ਕੀ ਹੋਇਆ?
ਹਾਂ ਭਾਈ, ਕੀ ਹੋ ਰਿਹਾ ਘਰ 'ਚ, ਕੀ ਗੱਲ ਹੋ ਰਹੀ ਹੈ?
ਮੈਨੂੰ ਕੀ ਪਤਾ ਬਾਪੂ ਕੀ ਹੋਇਆ।
ਆ ਤੁਹਾਡੀ ਮਾਂ ਨੇ ਦੱਸਿਆ ਵੀ ਤੁਸੀਂ ਅਮ, ਅੱਡ ਉੱਡ ਹੋਣ ਦੀ ਕੋਈ ਗੱਲ ਕਰ ਰਹੇ ਹੋ।
ਪਹਿਲਾਂ ਭੈਣ ਨੂੰ ਪੁੱਛੋ, ਇਹ ਪਤਾ ਜਦੋਂ ਦੇਖੋ ਮੇਰੇ ਨਾਲ ਲੜਦੀ ਰਹਿੰਦੀ ਹੈ। ਇਹਨੂੰ ਨਹੀਂ ਪਤਾ ਨਾ ਵੀ ਰਸੋਈ ਦਾ ਇਹ ਕੰਮ ਨਹੀਂ ਕਰਦੀ ਹੈ, ਕਿਵੇਂ ਕਰ ਪੈਂਦੀ ਹੈ ਮੇਰੇ ਇਹ।
ਨਾ ਬਾਪੂ, ਇਹ ਤਾਂ ਕੰਮ ਨਹੀਂ ਕਰਦੀ, ਫਿਰ ਮੈਂ ਸਾਰਾ ਦਿਨ ਮੈਂ ਹੀ ਕੰਮ ਕਰਦੀ ਫਿਰੀ ਜਾਂਦੀ ਫਿਰੀ ਜਾਵਾਂ। ਇਹਦਾ ਵੀ ਹੱਕ ਬਣਦਾ ਮਾੜਾ ਮੋਟਾ ਕੰਮ ਕਰਾਉਣ ਦਾ ਨਾਲ, ਵੀ ਮੈਂ ਇਕੱਲੀ ਤਾਂ ਨਹੀਂ ਬੰਨੀ ਹੋਈ ਵੀ ਗੋਲੀ ਰੱਖੀ ਹੋਈ ਆ ਮੈਂ ਇਕੱਲੀ ਨੇ।
ਉਹ ਭਾਈ ਘਰ ਦੇ ਕੰਮ ਸਾਰਿਆਂ ਨੇ ਰਲ ਮਿਲ ਕੇ ਕਰਨੇ ਹੁੰਦੇ ਨੇ ਹੈ।
ਫਿਰ ਬਾਪੂ ਇਹ ਤਾਂ ਕੋਈ ਗੱਲ ਨਾ ਹੋਈ, ਸਾਰਾ ਕੰਮ ਤਾਂ ਘਰ ਦਾ ਮੈਂ ਕਰਦੀ ਆ। ਇਹ ਤਾਂ ਮੈਡਮ ਆ ਕੇ ਕਹਿ ਦਿੰਦੀ ਆ ਚਾਹ ਲਿਆ ਦੇ ਮੈਨੂੰ, ਕੌਫੀ ਲਿਆ ਦੇ, ਮੈਂ ਚਾਹ ਨਹੀਂ ਪੀਂਦੀ, ਮੈਨੂੰ ਕੌਫੀ ਲਿਆ ਦੇ, ਮੈਨੂੰ ਪਾਣੀ ਲਿਆ ਦੇ।
ਉਹ ਭਾਈ ਘਰ ਦੇ ਕੰਮ ਕਿੰਨੇ ਕੁ ਨੇ? ਪਹਿਲਾਂ ਤੁਹਾਡੀ ਮਾਂ ਇਕੱਲੀ ਇਹ ਕੰਮ ਕਰਦੀ ਹੁੰਦੀ ਸੀ ਸਾਰਾ, ਉਦੋਂ ਵੀ ਤਾਂ ਟੱਬਰ ਏਡੇ ਹੀ ਸੀ।
ਬਾਪੂ ਸਭ ਦਾ ਹੀ ਹੱਕ ਬਣਦਾ ਹੈ ਰਲ ਮਿਲ ਕੇ ਕੰਮ ਕਰਨ ਦਾ।
ਬਾਪੂ ਮੇਰੀ ਗੱਲ ਸੁਣ, ਮੈਂ ਬਾਹਰੋਂ ਕੰਮ ਕਰਕੇ ਆਈ ਹਾਂ। ਮੈਂ ਇਹ ਗੱਲ ਪਹਿਲਾਂ ਇਹਨਾਂ ਨਾਲ ਖੋਲੀ ਸੀ ਵੀ ਮੈਂ ਘਰ ਦਾ ਡੱਕਾ ਨਹੀਂ ਤੋੜਨਾ, ਠੀਕ ਹੈ? ਜੇ ਕਰਾਉਣਾ ਹੈ ਤਾਂ ਕੰਮ ਵਾਲੀ ਲਾ ਲਓ, ਮੈਥੋਂ ਨਹੀਂ ਕੰਮ ਕੁੰਮ ਹੁੰਦਾ।
ਕੰਮ ਬਣਦਾ, ਠੀਕ ਆ ਨਾ? ਜੇ ਰਹਿਣਾ ਤਾਂ ਸਾਰਿਆਂ ਨੇ ਰਲ ਮਿਲ ਕੇ ਕੰਮ ਕਰਨਾ ਪਊਗਾ, ਨਹੀਂ ਅਸੀਂ ਤਾਂ ਅੱਡ ਹੋਵਾਂਗੇ।
ਆ ਕੀ ਤਰੀਕਾ ਬੜਿਆਂ ਨਾਲ ਗੱਲ ਕਰਨ ਦਾ?
ਅੱਛਾ, ਮੈਨੂੰ ਨਹੀਂ ਪਤਾ ਹੈਗਾ ਵੱਡਿਆਂ ਨਾਲ ਗੱਲ ਕਰਨ ਦਾ।
ਤੂੰ ਵੀ ਭਾਈ ਕੁੜੀ ਹੈ, ਤੇਰਾ ਵੀ ਤਰੀਕਾ ਠੀਕ ਨਹੀਂ ਹੈਗਾ।
ਦੇਖੋ ਵੀਰੇ, ਮੈਂ ਜਮੀ ਨਹੀਂ ਬੋਲਦੀ, ਮੈਂ ਰਿਸਪੈਕਟ ਦਿੰਦੀ ਆ ਦੀਦੀ ਨੂੰ। ਇਹ ਹਮੇਸ਼ਾ ਗੱਲ ਨੂੰ ਆਉਂਦੀ ਹੈ, ਇਹ ਗੱਲ ਥੋੜੀ ਹੈ। ਜੇ ਵੱਡੀ ਹੈ ਤਾਂ ਫਿਰ ਵੱਡੀ ਬਣ ਕੇ ਰਖਾਊਗੀ।
ਉਹ ਭਾਈ ਘਰ ਦੇ ਵਿੱਚ ਤੁਸੀਂ ਕਲੇਸ਼ ਕਿਉਂ ਪਾਉਂਦੇ ਹੋ ਹੈ? ਤੁਹਾਡੀ ਮਾਂ ਤਾਂ ਨਹੀਂ ਝੂਠ ਬੋਲਦੀ ਹੈਗੀ।
ਨਾ ਮਾਂ ਤਾਂ ਪਤਾ ਹੀ ਹੈ ਬਾਪੂ, ਇਹਦੀ ਕਣੀ ਦੀ ਹੋਈ ਹੈ। ਜਦੋਂ ਕੋਈ ਗੱਲ ਹੋਊ ਇਹਦੇ ਪੱਖ ਦੀ ਗੱਲ ਕਰੂ। ਬੇਬੇ ਮੇਰੇ ਕੋਲ ਆ ਸੁਣ ਲਓ, ਆ ਸੁਣ ਲਓ, ਦੇਖ ਲਓ, ਤੁਸੀਂ ਚੁੱਪ ਕਰਕੇ ਬੈਠੇ ਰਿਹਾ ਕਰੋ, ਕਿੰਨਾ ਕੁਝ ਬੋਲੀ ਜਾਂਦੇ।
ਤੁਹਾਡੇ ਮਾਂ ਜਿੱਤੇ ਤੇਰੀ ਮਾਂ ਨੂੰ ਵੀ ਬੁਲਾ
ਵੇ ਕੀ ਰੌਲਾ ਪਾ ਰੱਖਿਆ ਹੈ? ਕੀ ਹੋ ਗਿਆ ਤੁਹਾਨੂੰ?
ਤੈਨੂੰ ਕਿਹੜਾ ਪਤਾ ਨਹੀਂ ਬੇਬੇ? ਕਰ ਲੋ ਜਿਹੜਾ ਕੋ ਕਰਦੇ ਆ, ਸਾਡੇ ਤੋਂ ਨਹੀਂ ਹੁੰਦਾ। ਅਸੀਂ ਤਾਂ ਅੱਡ ਆਉਣਾ ਅੱਡ। ਜੇ ਕਰਦੇ ਹੋ ਤਾਂ ਠੀਕ ਹੈ, ਮੈਂ ਚੱਲੀ ਪੇਕੇ। ਸੁਣ ਲਓ ਜੀ ਗੱਲ ਖੋਲ ਕੇ, ਮੈਂ ਚੱਲੀ ਆ।
ਦੇਖ ਲਓ, ਦੇਖ ਲਓ ਕਿੱਡੀ ਕਿੱਡੀ ਜ਼ਬਾਨ ਚੱਲਦੀ ਹੈ ਇਹਨਾਂ ਦੀ। ਹੈਗੀ ਮਾੜੀ ਮੋਟੀ ਸ਼ਰਮ ਤੁਹਾਨੂੰ? ਤੁਹਾਡੇ ਮਾਂ ਪਿਓ ਦੇ ਮੂੰਹ ਦੇ ਉੱਤੇ ਦੇਖ ਲਓ ਕੀ ਕੁਛ ਕਰਦੀ ਆ।
ਦੇਖੋ ਜੀ, ਮੇਰੀ ਗੱਲ ਸੁਣੋ, ਮੈਥੋਂ ਤਾਂ ਕੰਜਰਖਾਨਾ ਝੱਲਿਆ ਨਹੀਂ ਜਾਂਦਾ, ਠੀਕ ਆ? ਅੱਡ ਹੋ ਜਾਓ ਬਸ, ਮੈਨੂੰ ਨਹੀਂ ਪਤਾ।
ਲੈ ਕਰ ਦੋ ਇਹਨਾਂ ਨੂੰ ਅੱਡ।
ਲੈ ਇਹਨਾਂ ਦਾ ਇੱਕੇ ਇੱਕੇ ਰੱਟ ਲਾ ਰੱਖੀ ਆ, ਅੱਡ ਹੋ ਜਾਓ, ਅੱਡ ਹੋ ਜਾਓ ਹੈ।
ਅੱਡ ਹੋਣਾ ਕੀ ਤੋਂ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ।
ਵੀ ਘਰ ਚ ਆਪਾਂ ਚਾਰ ਤਾਂ ਜੀ ਆਂਗੇ, ਸੋ ਤੋਂ ਰਲ ਕੇ ਨਹੀਂ ਰਿਹਾ ਜਾਂਦਾ।
ਅੱਡ ਹੋਣਾ ਇਹਨਾਂ ਨੇ ਅੱਡ।
ਐਡੇ ਗੰਜੇ ਦੇ ਡੂਡਣ ਇਹ ਨੇ ਵੀ ਤੁਸੀਂ ਮਾੜਾ ਮੋਟਾ ਤਾਂ ਉਹਨਾਂ ਨੂੰ ਕੁਝ ਕਹੋ, ਸਮਝਾਓ ਤੁਸੀਂ।
ਦੱਸ ਕੀ ਲੋਕ ਕਹਿਣਗੇ, ਕੀ ਆਂਢ ਗੁਆਂਢ ਕਹੂ, ਕੀ ਰਿਸ਼ਤੇਦਾਰ ਕਹਿਣਗੇ? ਦੱਸ ਹੁਣ ਅੱਡ ਇਹਨਾਂ ਨੇ। ਨਾ ਭਾਈ, ਜੇ ਆਹੀ ਕੁਛ ਰੱਖਣਾ ਬੁਲਾਓ ਇਹਨਾਂ ਦੇ ਪੇਕਿਆਂ ਨੂੰ, ਕਰਦੇ ਆ ਫਿਰ ਗੱਲ। ਐ ਥੋੜੀ ਹੁੰਦਾ ਗਾ।
ਹੁਣ ਇਹਨਾਂ ਨੂੰ ਅੱਡ ਵੀ ਕਿਵੇਂ ਕਰਦੇ, ਕਿਵੇਂ ਘਰ ਪਾੜ ਦਈਏ?
ਮੈਥੋਂ ਤਾਂ ਦੇਖ ਮੱਥਾ ਵੱਜਦਾ ਨਹੀਂ, ਮੇਰਾ ਪਹਿਲੀ ਦਿਮਾਗ ਖਰਾਬ ਆ ਆਪਦਾ, ਜਿਵੇਂ ਨਿਬੜਦਾ ਨਿਬੇੜ ਲਓ ਭਾਈ ਆਪਦਾ।
ਜਿੱਤੇ ਉਹ ਤਾਂ ਮੇਥੋਂ ਇਹ ਬਸਦਾ ਰਸਦਾ ਕਰਨਾ ਐ ਖੱਖੜੀ ਕਰੇਲੇ ਹੋਇਆ ਨਹੀਂ ਦੇਖਿਆ ਜਾਂਦਾ। ਬਾਕੀ ਤੁਸੀਂ ਦੱਸੋ ਭਾਈ, ਤੁਸੀਂ ਵੀ ਉਹਨਾਂ ਨਾਲ ਰਹਿਣਾ, ਤੁਹਾਡਾ ਕੀ ਇਰਾਦਾ ਗਾ?
ਟੈਨਸ਼ਨ ਲੈਣਾ, ਅਸੀਂ ਨਹੀਂ ਅੱਡ ਉੱਡ ਹੁੰਦੇ, ਅਸੀਂ ਤਾਂ ਤੁਹਾਡੇ ਨਾਲ ਹੀ ਰਹਾਂਗੇ। ਤੁਹਾਨੂੰ ਅੱਡ ਕਰਦੇ ਅਸੀਂ ਚੰਗੇ ਲੱਗਦੇ ਹਾਂ? ਤੁਸੀਂ ਅੱਡ ਰਹੋ, ਅਸੀਂ ਅੱਡ ਰਹੀਏ। ਮੈਂ ਕਰਦਾ ਉਹਦੇ ਨਾਲ ਗੱਲ।
ਦੇਖ ਲਓ ਭਾਈ, ਕਰ ਲਓ ਗੱਲ।
ਚੱਲ ਬਾਪੂ ਟੈਨਸ਼ਨ ਨਾ ਲੈ, ਅਸੀਂ ਤੇਰੇ ਨਾਲ ਆ, ਜਾਂਦੀਆਂ ਨੇ ਤਾਂ ਜਾਣ ਦੇ।
ਹਾਂ ਛੋਟੇ, ਇਹੀ ਰੱਖਣਾ ਆਪਾਂ ਨੇ, ਅ- ਅੱਡ ਨਹੀਂ ਹੋਣਾ। ਕਰਦਾ ਮੈਂ ਗੱਲ।
ਠੀਕ ਆ ਬਾਈ, ਠੀਕ ਆ ਬਾਈ।
ਆ ਕੇ ਚਾਰ ਦਿਨਾਂ ਦੇ ਘਰ 'ਚ ਦੇਖ ਲਓ ਕੀ ਕਲੇਸ਼ ਪਾਇਆ ਹੈ। ਪਹਿਲਾਂ ਵੀ ਤਾਂ ਉਹੀ ਘਰ ਹੁੰਦਾ ਸੀ ਜਿਹੜਾ ਹੱਸਦਾ ਵਸਦਾ ਸੀਗਾ। ਇਹਨਾਂ ਨੂੰ ਕਦੇ ਖਾਣ ਦਾ ਤੋੜਾ ਨਹੀਂ, ਕਦੇ ਪਹਿਨਣ ਦਾ ਤੋੜਾ ਨਹੀਂ ਮੈਂ ਰੱਖਿਆ ਹੈਗਾ।
ਨਾ ਆਹ ਕੀ ਤਰੀਕਾ ਜੀ ਤੇਰਾ ਬਾਪੂ ਨਾਲ ਗੱਲ ਕਰਨ ਦਾ?
ਕਿਉਂ, ਮੈਂ ਕੀ ਕਹਤਾ ਬਾਪੂ ਨੂੰ?
ਕੀ ਕਹਤਾ? ਮੈਂ ਮੂੰਹ ਨਹੀਂ ਅੱਡ ਹੋਣਾ ਹੈਗਾ, ਕਿਤੇ ਅੱਡ ਉੱਡ ਦੀ ਗੱਲ ਕਰਦੀ ਹੈ।
ਹਾਂ, ਅੱਡ ਤਾਂ ਹੋਣਾ ਪਊਗਾ, ਠੀਕ ਹੈ? ਮੈਥੋਂ ਸਿਆਪਾ ਨਹੀਂ ਹੁੰਦਾ ਘਰ ਦਾ।
ਸਿਆਪਾ ਨਹੀਂ ਹੁੰਦਾ, ਤੈਨੂੰ ਜ਼ਿਆਦਾ ਅਕਲ ਹੈ।
ਹਾਂ, ਅਕਲ ਆ ਨਾਲੇ ਹੋਰ ਆ, ਸਾਰਾ ਦਿਨ ਮਰੀ ਜਾ ਇੱਥੇ ਆ, ਤੂੰ ਤਾਂ ਤੜਕੀ ਨਿਕਲ ਜਾਣਾ ਹੈ, ਮੈਨੂੰ ਪਤਾ ਮੈਂ ਕਿਵੇਂ ਕੱਢਦੀ ਇਹਨਾਂ ਚ।
ਮੈਂ ਤੈਨੂੰ ਸੌ ਦੀ ਇੱਕ ਮਕਾਤੀ, ਮੈਂ ਅੱਡ ਨਹੀਂ ਹੋਣਾ, ਨਾ ਹੋਵੇ ਛੋਟਾ।
ਤੂੰ ਅੱਡ ਨਾ ਹੋ, ਠੀਕ ਆ? ਮੈਂ ਰਹਿੰਦੀ ਨਹੀਂ, ਮੈਂ ਤਾਂ ਜਾਨੀ ਆਪਦੇ ਪੇਕਿਆਂ ਨੂੰ, ਤੂੰ ਨਾ ਹੋ ਅੱਡ। ਕੋਈ ਕੰਜਰਖਾਨਾ ਸਿੜਿਆ ਰੋ।
ਯਾਰ ਜੇ ਇਹ ਘਰ ਛੱਡ ਕੇ ਚਲੀ ਗਈ, ਆਪਦੇ ਪੇਕੀ ਬਾਗੀ, ਘਰ ਟੁੱਟ ਜੂਗਾ ਯਾਰ ਆਪਣਾ। ਲੋਕ ਵੀ ਕੀ ਗੱਲ ਕਹਿਣਗੇ? ਜੇ ਅੱਡ ਹੋ ਵੀ ਜਾਵਾਂਗੇ, ਰਹਾਂਗੇ ਤਾਂ ਇਸੇ ਘਰ 'ਚ ਹੀ। ਮੈਂ ਬਾਪੂ ਨਾਲ ਗੱਲ ਕਰ ਲੈਣਾ, ਮਨਾ ਲੈਣਾ ਬਾਪੂ ਨੂੰ ਵੀ ਬਾਪੂ ਫੇਰ ਕੀ ਹੋਇਆ, ਆਪਾਂ ਘਰ 'ਚ ਹਾਂ, ਜੇ ਅੱਡ ਹੋਣਾ ਚਾਹੁੰਦੀਆਂ ਨੇ ਸਭ ਕਲੇਸ਼ ਮੁੱਕ ਜੂਗਾ ਜੀ। ਕਰਦਾ।
ਉਹ ਲਿਆ ਯਾਰ ਪਾਣੀ ਪੂਣੀ ਪਿਲਾ ਦੇ।
ਕਿਉਂ, ਭਰਜਾਈ ਨੇ ਬੁਲਾਇਆ ਨਹੀਂ ਮੇਰੇ ਕੋਲੇ ਆ ਕੇ? ਕੀ ਕਹਿੰਦਾ ਹੁਣ ਬਾਪੂ?
ਜਿਵੇਂ ਕਹੋਗੇ ਕਰ ਲਾਂਗੇ ਬਾਪੂ ਨਾਲ ਗੱਲ।
ਹਾਂ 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 ਹਾਂ, ਮੇਰੇ ਸਾਹਮਣੇ ਕੁਛ, ਉਹਨਾਂ ਸਾਹਮਣੇ ਕੁਛ।
ਉਹ ਯਾਰ ਹੁਣ ਕਰੀਏ ਵੀ ਕੀ ਹਨਾ,
ਨਾ ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਹਾਡੇ ਮੂੰਹ 'ਚ ਜਮੀ ਜ਼ਬਾਨ ਨਹੀਂ ਹੈਗੀ। ਕੁਛ ਤਾਂ ਬੋਲੋ। ਉੱਥੇ ਇੰਨਾ ਕੁਛ ਹੋਇਆ ਤੇ ਆਪ ਉਹੀ ਦੁੰਨ ਵੱਟਾ ਬਣ ਕੇ ਬੈਠੇ ਰਹੇ ਨੇ।
ਉਹ ਮਾਂ ਬਾਪ ਨੇ ਉਹ ਪਤਾ ਕਿਵੇਂ ਪਾਲਿਆ।
ਸਾਰੇ ਹੀ ਪਾਲਦੇ ਆ, ਕੱਲਾ ਉਹਨੇ ਨਹੀਂ ਪਾਲਿਆ, ਮੇਰੇ ਮਾਂ-ਬਾਪ ਨੇ ਨਹੀਂ ਮੈਨੂੰ ਪਾਲਿਆ। ਸਮਝੋ ਬਾਹਰ ਹੈ ਮੈਨੂੰ ਤਾਂ ਗੱਲ, ਐਡਾ ਕਿੱਡਾ ਆਸਾਨ ਹੈ, ਸਾਰੇ ਹੀ ਪਾਲਦੇ ਨੇ।
ਚੱਲ ਕੋਈ ਨਾ, ਟੈਨਸ਼ਨ ਨਾ ਲੈ, ਜਿਵੇਂ ਕਹੇਗੀ ਕਰ ਲੈਣਾ ਜਾ ਕੇ ਬਾਪੂ ਨਾਲ ਗੱਲ ਮੈਂ।
ਮੇਰੀ ਗੱਲ ਸੁਣ ਲੈ, ਦੋ ਦਿਨ ਦਿੰਦੀ ਆ, ਦੋ ਦਿਨਾਂ ਦੇ ਵਿੱਚ ਜੇ ਤਾਂ ਹੁੰਦਾ ਅੱਡ ਤਾਂ ਠੀਕ ਹੈ, ਮੈਂ ਕੋਈ ਜਾਣਾ ਜੂਣਾ ਨਹੀਂ, ਮੈਂ ਤਾਂ ਸਿੱਧਾ ਤਲਾਕ ਦਊਂਗੀ।
ਗੱਲ ਸੁਣ ਲੈ ਮੇਰੀ ਇੱਕ, ਇਹ ਹੁਣ ਤੂੰ ਆਪਦੇ ਦਿਮਾਗ 'ਚ ਬਿਠਾ ਲੈ ਵੀ ਤੂੰ ਆਪਦੇ ਭਰਾ ਨਾਲ ਬਣਾਉਣੀ ਹੈ, ਭਰਜਾਈ ਨਾਲ ਕਿ ਆਪਦੇ ਪਿਓ ਨਾਲ ਜਾਂ ਆਪਦੀ ਮਾਂ ਨਾਲ, ਕਿਉਂਕਿ ਮੇਰੇ ਨਾਲ ਤਾਂ ਕੋਈ ਬਣਾ ਕੇ ਰੱਖਦਾ ਹੀ ਨਹੀਂ। ਜਿਸ ਮੁ- ਮੁਤਾਬਿਕ ਮੈਂ ਕਿਹਾ ਸੀ ਨਾ ਵੀ ਮੈਂ ਇਸ ਘਰੇ ਜਾਣਾ, ਮੈਂ ਤੈਨੂੰ ਪਹਿਲਾਂ ਹੀ ਸ਼ਰਤਾਂ ਰੱਖੀਆਂ ਸੀ ਵੀ ਮੈਨੂੰ ਗੋਹੇ ਕੂੜੇ ਵਾਲੇ ਘਰ 'ਚ ਮੈਂ ਜਹੀ ਨਹੀਂ ਜਾਣਾ, ਮੈਂ ਫਿਰ ਵੀ ਤੇਰੇ ਕਰਕੇ ਬੈਠੀ ਹਾਂ।
ਉਹ ਚੱਲ ਕੋਈ ਨਾ, ਟੈਨਸ਼ਨ ਨਾ ਲੈ, ਮੈਂ ਕਰਦਾ ਬਾਪੂ ਨਾਲ ਗੱਲ।
ਹਮ, ਕਰਦਾ ਹੁਣ ਵੀ ਤਾਂ ਬ- ਗੱਲ ਹੀ ਕਰਨ ਗਏ ਸੀ, ਕਿਹੜਾ ਸਿਰੇ ਲਾ ਲਿਆ ਕੋਈ? ਉੱਥੇ ਵੀ ਤਾਂ ਮੈਂ ਹੀ ਬੋਲੀ ਆ। ਜਾਂ ਆਪਦੇ ਭਰਾ ਨਾਲ ਕਰਦਾ ਲਾਡ ਨਾਲ ਗੱਲ ਜਾ।
ਚੱਲ।
ਮੇਰੇ ਕੋਲੇ ਕੁਛ ਬੋਲ ਪੂ, ਉੱਥੇ ਜਾ ਕੇ ਕੁਛ, ਮੈਨੂੰ ਤਾਂ ਸਮਝ ਨਹੀਂ ਆਉਂਦੀ ਪੜ੍ਹੇ ਲਿਖੇ ਬੰਦੇ। ਹੇ ਰੱਬਾ।
ਪੁੱਤ ਜੀਤੇ, ਕਿਹੜਾ ਸੁਣਦੇ ਨੇ ਸ਼ਹੀਦ ਨੇ ਇਹ, ਪਤਾ ਨਹੀਂ ਕਿੱਥੇ ਛਿਪੇ ਬੈਠੇ ਹੋਣਗੇ। ਲੱਗਦਾ ਨਾ ਸਾਰਾ ਟੱਬਰ ਉੱਤੇ ਹੀ ਬੈਠਾ ਹੈ। ਬਸ ਆਪਦੀਆਂ ਗੱਲਾਂ 'ਚ ਮਸਤ ਰਹਿੰਦੇ ਨੇ, ਕਿਹੜਾ ਕਿਸੇ ਦਾ ਪਤਾ ਵੀ ਕੋਈ ਆਉਂਦਾ ਕਿ ਨਾ। ਨਾ ਸ਼ਹੀਦਾਂ ਨੇ ਫੋਨ ਚੱਕਣਾ ਇਹ।
ਹੂੰ
ਆਏ ਹਾਏ, ਦੋ ਵਾਜਾਂ ਨਹੀਂ ਸੁਣੀ। ਆ ਬੈਠੇ ਆ,
ਲੈ ਭੈਣ ਜੀ ਆ ਕੇ ਦੇਖਿਆ।
ਸੁਣਦੇ ਹੀ ਨਹੀਂ ਹੈਗੇ। ਦੋ ਵਾਜਾਂ ਮਾਰੀਆਂ। ਸਤਿ ਸ਼੍ਰੀ ਅਕਾਲ ਬਾਈ।
ਵਧੀਆ, ਤੁਸੀਂ ਦੱਸੋ? ਬਹਿ ਜਾਓ, ਮੈਂ ਕੁਰਸੀ ਲਿਆਉਣੀ ਆ।
ਬੈਠੋ।
ਆਏ ਹਾਏ, ਹੋਰ ਠੀਕ ਠਾਕ?
ਹਾਂ ਠੀਕ ਹੈ। ਆਪਣਾ ਦੱਸੋ, ਆਪਣਾ ਪਰਿਵਾਰ ਕਿਵੇਂ?
ਬਸ ਵਧੀਆ ਹੀ ਹੈ, ਠੀਕ ਠਾਕ। ਤੇ ਜਵਾਕ ਚੱਲੇ
ਜਵਾਕ ਚਲੇ ਆਪੋ ਆਪਣੇ ਕਮਰੇ ਚ ਨੇ।
ਆਪੋ ਆਪਣੇ ਕਮਰੇ 'ਚ? ਸੁੱਖ ਸਾਂਦ ਤਾਂ ਹੈ? ਚੁੱਪ ਜਿਹਾ ਹੋਏ ਬੈਠਾ ਤੂੰ ਤਾਂ ਉਹੀ ਨਹੀਂ ਚੁੱਪ ਕਰਦਾ ਹੁੰਦਾਗਾ। ਓ ਬਾਈ, ਤੈਨੂੰ ਕਹਿਣੀ ਆ ਮੈਂ।
ਕਾਹਦੀ ਸੁੱਖ ਸ਼ਾਂਤੀ ਆ?
ਚੱਲ
ਤੇਰੇ ਭਰਜਾਈ ਆਊਗੀ, ਪੁੱਛ ਲਈ।
ਲੈ ਭੈਣ ਜੀ ਪਾਣੀ ਲੈ ਲਓ। ਹੋਰ ਘਰੇ ਸੁੱਖ ਸਾਂਦ ਹੈ ਸਾਰੀ?
ਬਾਈ
ਮੇਰੇ ਬੰਨੀ ਤਾਂ ਸੁੱਖ ਸਾਂਦ ਹੈ ਭਰਜਾਈ, ਤੁਸੀਂ ਦੱਸੋ ਕਿਵੇਂ ਉਦਾਸੀ ਜੀ 'ਚ ਬੈਠੇ ਹੋ?
ਕੀ ਦੱਸਾਂ ਭੈਣ ਜੀ, ਲਾਦ ਨੇ ਬਹੁਤ ਤਪਾ ਰੱਖਿਆ ਸਾਨੂੰ ਤਾਂ। ਤੁਸੀਂ ਚਾਹ ਪਾਣੀ ਪੀਓ, ਕੋਈ ਨਾ ਠੰਡੇ ਮੱਤੇ ਨਾਲ ਦੱਸਦੀ ਆ ਤੁਹਾਨੂੰ ਸਾਰੀਆਂ ਗੱਲਾਂ।
ਦੱਸ ਦੇ ਕੁੜੀ ਨੂੰ ਸਾਰੀਆਂ ਗੱਲਾਂ, ਅਗਲਾ ਕੋਈ ਮਸਲਾ ਹੱਲ ਹੈ ਉਹਦਾ।
ਦਮ ਤਾਂ ਲੱਗਦਾ।
ਮੇਰੇ ਤਾਂ ਪਾਣੀ ਨਹੀਂ ਲੰਘਦਾ, ਪਹਿਲਾਂ ਮੈਨੂੰ ਗੱਲ ਦੱਸ ਕੀ ਗੱਲ ਹੈਗੀ। ਹੱਸਦਾ ਵਸਦਾ ਆਪਣਾ ਸੁੱਖ ਨਾਲ ਏਡਾ ਵੱਡਾ ਪਰਿਵਾਰ ਆਹ ਸੁਣ ਕੇ ਤਾਂ ਮੇਰੇ ਪਾਣੀ ਨਹੀਂ ਲੰਘਦਾ।
ਕੀ ਦੱਸਾਂ ਭੈਣ ਜੀ, ਬਹੂਆਂ ਨੇ ਏਕਾ ਕਰ ਰੱਖਿਆ, ਕਹਿੰਦੀਆਂ ਹੁਣ ਤਾਂ ਅੱਡ ਹੋ ਕੇ ਹੀ ਰਹਿਣਾ ਗਾ।
ਹਾਂ ਲੈ ਤੂੰ ਬਹੂਆਂ ਨੂੰ ਮਿਲਾ ਮੇਰੇ ਨਾਲ।
ਹੂੰ
ਤੇ ਮੁੰਡੇ ਕੀ ਕਹਿੰਦੇ ਆ?
ਮੁੰਡੇ ਵੀ ਹੁਣ ਉਹਨਾਂ ਦੀ ਹਾਂ ਚ ਹਾਂ ਹੀ ਮਿਲਾਉਣਗੇ।
ਅੱਛਾ,
ਮੈਂ ਤਾਂ ਇਹ ਕਹਿਣਾ ਭਾਈ, ਉਹਨਾਂ ਦਾ ਕੀ ਪਤਾ ਸੋਨੂੰ ਵੀ ਕੀ ਬੋਲਣਾ, ਇਹੀ ਗੱਲਾਂ ਤੋਂ ਮਨ ਦੁਖੀ ਆ।
ਗੱਲ ਸੁਣ, ਗੱਲ ਸੁਣ ਬਾਈ, ਅੱਜ ਤੱਕ ਤਾਂ ਨਾ ਦੋਨੇ ਮੁੰਡੇ ਮੈਥੋਂ ਝਿਪਦੇ ਆਏ ਨੇ, ਕਦੇ ਮੂਹਰੇ ਬੋਲੇ ਨਹੀਂ, ਤਾਂ ਹੁਣ ਦੇਖਦੀ ਆ ਕੀ ਬੋਲਣਗੇ, ਫਿਰ ਮੈਂ ਤਾਂ ਝਾੜ ਦੂੰਗੀ।
ਤਾਂ ਹੀ ਭੈਣ ਜੀ ਤੁਹਾਨੂੰ ਸੁਨੇਹਾ ਲਾਇਆ ਸੀ ਵੀ ਜੇ ਮਾੜਾ ਮੋਟਾ ਮੰਨ ਲੈਣ ਗੱਲ, ਘਰ ਬਸਦਾ ਰਹਿ ਜੂਗਾ। ਪਰ ਉਹਨਾਂ ਨੇ ਤਾਂ ਹੁਣ ਇੱਕ ਹੀ ਕਰ ਲਿਆ, ਕਹਿੰਦੇ ਅੱਡ ਹੋਣਾ ਤਾਂ ਹੋਣਾ ਹੀ ਆ।
ਨਾ ਅੱਗੇ ਤਾਂ ਇਹੋ ਜਿਹੀ ਗੱਲ ਸੁਣੀ ਨਹੀਂ ਸੀ, ਕਾਰਨ ਕੀ ਬਣ ਗਿਆ ਜਾਂ ਹੁਣ?
ਕਾਰਨ ਕੀ ਬਣਨਾ ਸੀ ਭਾਈ, ਹੁਣ ਪਰਿਵਾਰ ਦੇ ਵਿੱਚ ਚੱਲ ਜੇ ਛੋਟੇ ਨੇ ਕੋਈ ਚੀਜ਼ ਲੈ ਲਈ, ਵੱਡੇ ਨੂੰ ਕੋਈ ਇਤਰਾਜ਼ ਨਹੀਂ ਸੀਗਾ, ਵੱਡੇ ਨੇ ਕੋਈ ਚੀਜ਼ ਲੈ ਲਈ, ਛੋਟੇ ਨੂੰ ਕੋਈ ਇਤਰਾਜ਼ ਨਹੀਂ। ਜਦੋਂ ਦੀਆਂ ਇਹ ਆਈਆਂ ਨੇ ਨਾ, ਇਹਨਾਂ ਨੇ ਉਂਗਲਾਂ ਲਾ ਲਾ ਕੇ ਉਂਗਲਾਂ ਲਾ ਲਾ ਕੇ ਦੋਨਾਂ ਸਮਕਾ ਭਾਈਆਂ ਦੇ ਵੀ ਮਨਾਂ 'ਚ ਫਰਕ ਪਾ ਰੱਖਿਆ।
ਅੱਛਾ।
ਸਾਨੂੰ ਤਾਂ ਉਹ ਸਿੱਧੀਆਂ ਬੋਲਦੀਆਂ ਨਹੀਂ ਹੈਗੀਆਂ।
ਨਾ ਕਮਾਈ ਧਮਾਈ ਤਾਂ ਮੁੰਡੇ ਫੜਾਉਂਦੇ ਹੋਣਗੇ ਸੋਨੂੰ ਕਿ ਉਹ ਵੀ ਬੱਸ ਕਰਦੇ ਹੋਣਾ?
ਬਸ ਭੈਣ ਜੀ,
ਮੈਨੂੰ ਤਾਂ ਹੁਣ ਬੁੜੇ ਤੋਂ ਬਿਨਾਂ ਨਹੀਂ ਆਪ ਅੱਡੜ ਤਾਂ ਗੱਲ ਕਰਦੀ ਹੈਗੀ।
ਰੱਬ ਦਾ ਨਾਂ ਹੀ ਹੈਗਾ।
ਅੱਛਾ,
ਕਮਾਈਆਂ ਕਿਹੜੀਆਂ ਫੜਾਉਣੀਆਂ ਸੀਗੀਆਂ, ਸਗੋਂ ਜਿਹੜੀਆਂ ਸਾਡੇ ਪੱਲੇ ਤੇ ਹੁਣ ਤਾਂ ਉਹ ਵੀ ਮੰਗਦੇ ਨੇ ਕਮਾਈਆਂ।
ਕੋਈ ਲੋੜ ਨਹੀਂ ਹੈਗੀ, ਜੋ ਜਿਹੜਾ ਕੁਝ ਤੁਹਾਡੇ ਕੋਲ ਹੈਗਾ ਨਾ, ਦੋ ਪੈਸੇ ਆਪਦੇ ਕੋਲੇ ਰੱਖੋ, ਮੈਂ ਤੈਨੂੰ ਦੱਸਾਂ।
ਅਜੇ ਤਾਂ ਤੇਰੇ ਬਾਈ ਨੂੰ ਕਹਿੰਦੇ ਨੇ ਕਿ ਜਿਹੜਾ ਘਰ ਬਾਰ ਹੈਗਾ ਸਾਡੇ ਹੀ ਨੌ ਕਰਦੇ। ਮੈਂ ਆਖਿਆ ਘਰ ਤਾਂ ਰੱਖ ਆਪਦੇ ਲਵੇ, ਦੋ ਗੁੱਲੀਆਂ ਮਿਲ ਜਾਣਗੀਆਂ, ਨਹੀਂ ਕਿਸੇ ਨੇ ਨਹੀਂ ਪੁੱਛਣਾ।
ਹੱਥ ਨਾ ਵੜਾ ਲਿਓ ਬਾਈ, ਬਸ ਇਹੋ ਜੀ ਗੱਲ ਤੁਹਾਨੂੰ ਕਹਿਣ ਸੁਣਨ ਦੀ ਲੋੜ ਨਹੀਂ।
ਇਹਨੂੰ ਸਮਝਾ।
ਮੈਂ ਤਾਂ ਐਂ ਕਹਿਣਾ ਭਾਈ, ਅਸੀਂ ਤਾਂ ਦੋਨੇ ਜੀਆਂ ਨੇ ਕਹਿ ਕਹਿ ਕੇ ਜ਼ੋਰ ਲਾ ਲਿਆ, ਤੁਸੀਂ ਆਪਦੇ ਹਿਸਾਬ ਨਾਲ ਸਮਝਾ ਦਿਓ ਜੇ ਤੁਹਾਡੀ ਗੱਲ ਸਮਝ ਜਾਣਗੇ।
ਅੱਛਾ, ਚੱਲ ਕੋਈ ਨਾ ਬਾਈ, ਤੂੰ ਵੀ ਕਰਨਾ ਕਰ, ਮੈਂ ਇਹਨਾਂ ਨੂੰ ਸਮਝਾ ਕੇ ਜਾਊਂ, ਨਹੀਂ ਫਿਰ ਮੈਂ ਇੱਥੇ ਕਦੇ ਪੈਰ ਨਹੀਂ ਪਾਉਣਾ ਜੇ ਇਹਨਾਂ ਨੇ ਮੇਰੀ ਗੱਲ ਨਾ ਮੰਨੀ।
ਚਲੋ ਮੈਂ ਤਾਂ ਰੈਸਟ ਕਰਦਾ, ਤੁਸੀਂ ਚਾਹ ਪਿਲਾਓ ਭਾਈ ਇਹਨੂੰ।
ਕੋਈ ਨਾ, ਠੀਕ।
ਕੋਈ ਗੱਲ ਨਹੀਂ, ਚਾਹ ਨੂੰ ਵੀ ਛੱਡ ਪਰਾਂ, ਬਾਈ ਨੂੰ ਪੈਣ ਦੇ। ਕਿਹੜੇ ਪਾਸੇ ਬੈਠੇ ਆ?
ਉਧਰ ਹੀ ਬੈਠੀ ਹੈ ਛੋਟੀ ਤਾਂ, ਵੱਡੀ ਅੰਦਰ ਹੋਊਗੀ। ਵੱਡੀ ਤਾਂ ਜਮੀ ਨਹੀਂ ਬੋਲ ਕੇ ਰਾਜੀ ਹੈਗੀ।